ਲੈ ਸੱਜਣੋ, ਝੋਟੀ ਨਾ ਤੁਹਾਨੂੰ ਮੈਂ ਇੱਕ ਵਾਰੀ ਹੋਰ ਤੋਰ ਕੇ ਦਿਖਾ ਦੇਣਾ। ਬਾਕੀ ਲੇਵੇ ਲੂਵੇ ਦੀ ਨਾ ਇੱਥੇ ਤੋਂ ਜੱਜਮੈਂਟ ਕਰ ਲਿਓ। ਝੋਟੀ ਭਲਵਾਨਾਂ ਵਾਂਗੂ ਤੁਰਦੀ ਐ ਫਸ ਫਸ ਕੇ। ਜੇ ਗੱਲ ਕਰਾਂ, ਹਵਾਨਾ ਝੋਟੀ ਦਾ ਪੂਰਾ ਡਬਲ ਹੈ ਸੱਜਣੋ। 17 18 ਕਿਲੋ ਦੁੱਧ ਜੇ ਮੈਂ ਕਹਿਦਾ, ਏਡੇ ਹਵਾਨੇ ਨੂੰ ਕੋਈ ਬਾਹਲੀ ਖਾਸ ਗੱਲ ਨਹੀਂ ਹੈਗੀ। ਬਾਕੀ ਬਾਈ ਕਹਿੰਦਾ ਆਪਾਂ 17 18 ਨੇ ਇਹਦੇ ਥੱਲਿਓਂ ਤੋਲ ਕੇ ਲੈ ਕੇ ਵੀ ਆਇਆ ਉੱਥੇ। ਤੇ ਬਾਕੀ ਨਾ ਇੱਥੇ ਤੋਂ ਜੇ ਮੈਂ ਇਹਦੇ ਗੈਪ ਦੀ ਗੱਲ ਕਰਾਂ, ਥਣਾ ਦਾ ਗੈਪ ਗੂਪ ਸੱਜਣੋ ਪੂਰਾ ਗੈਪ ਹੈ ਥਣਾ ਦੇ ਵਿੱਚ ਆਪਸ 'ਚ, ਇੱਥੇ ਤੋਂ ਤੁਸੀਂ ਦੇਖ ਸਕਦੇ ਹੋ। ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ ਹਵਾਨੇ ਤੇ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਆਪਾਂ ਸ਼ਹਿਰ ਰਾਏਕੋਟ ਤੋਂ, ਜ਼ਿਲ੍ਹਾ ਮੇਰਾ ਖਿਆਲ ਹੈ ਇਹਨੂੰ ਲੁਧਿਆਣਾ ਰਹਿ ਜਾਂਦਾ ਹੈ। ਤੇ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਸੱਜਣੋ ਦੋ ਝੋਟੀਆਂ, ਝੋਟੀਆਂ ਵੀ ਦੋ ਦਿਖਾਵਾਂਗੇ ਬਿਲਕੁਲ ਤਿਆਰ ਦੁੱਧ ਵਾਲੀਆਂ। ਤੇ ਆਈਆਂ ਵੀ ਝੋਟੀਆਂ ਨਾ ਸੱਜਣੋ ਹਰਿਆਣੇ 'ਚੋਂ ਆਈਆਂ ਹੋਈਆਂ ਨੇ। ਬਾਕੀ ਨਾ ਜਦੋਂ ਜਾਨਵਰ ਦੇਖੋਗੇ, ਜਾਨਵਰ ਦੀ ਕੁਆਲਿਟੀ ਵੀ ਤੁਹਾਨੂੰ ਮੂੰਹੋਂ ਬੋਲੂਗੀ ਵੀ ਬਾਕੀ ਜਾਨਵਰ ਹੈਗਾ ਕੁਆਲਿਟੀ ਦਾ। ਪਿਓਰ ਮੁਰਾ ਦੇ ਨਸਲ ਦੀਆਂ ਆ ਗਈਆਂ ਦੋਨੇ ਝੋਟੀਆਂ, ਜੈਡ ਬਲੈਕ ਨੇ। ਇੱਕ ਦੇ ਪਿੱਛੇ ਸੱਜਣੋ ਕੱਟੀ ਹੈ, ਇੱਕ ਨਾਲ ਹੈ ਕੱਟਾ। ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਬਾਈ ਜੀ। ਹੋਰ ਬਾਈ ਜੀ ਕੀ ਹਾਲ ਹੈ?
ਠੀਕ ਆ ਵੀਰ।
ਕੀ ਨਾਮ ਹੈ ਬਾਈ?
ਵੀਰ ਰਾਜਾ।
ਨਾਮ ਰਾਜਾ, ਸ਼ਹਿਰ ਰਾਏਕੋਟ।
ਸ਼ਹਿਰ ਰਾਏਕੋਟ ਆ, ਮਲੇਰਕੋਟਲਾ।
ਵੀ ਹਾਂ, ਨੌਰਾ ਆਪਣਾ ਕਿੱਥੇ ਰਹਿ ਜਾਂਦਾ ਬਾਈ?
ਮਲੇਰਕੋਟਲਾ ਰੋਡ ਦੇ ਨੇੜੇ ਮੁਹੱਲਾ ਜੀਤ ਸਰ।
ਮਹੱਲਾ ਜੀਤ ਸਰ, ਨੇੜੇ ਮਲੇਰਕੋਟਲਾ ਰੋਡ।
ਹਾਂ।
ਲੈ ਬਾਈ, ਵਪਾਰ ਦਾ ਹੀ ਕੰਮ ਚਲਾਇਆ ਨਾ ਕਹਿੰਦੇ ਬਾਈ ਨੇ।
ਚਲਾਇਆ, ਨਵਾਂ ਚਲਾਇਆ, ਸਾਡਾ ਡੈਰੀ ਦਾ ਕੰਮ ਸੀ।
ਲੈ ਸੱਜਣੋ, ਬਾਈ ਦਾ ਨਾ ਜਿਹੜਾ ਮੇਨ ਪਰਪਸ ਆ ਉਹ ਤਾਂ ਹੈਗਾ ਦੁੱਧ ਦਾ ਕੰਮ ਆ, ਡੈਰੀ ਦਾ ਕੰਮ ਆ। ਪਰ ਬਾਈ ਕਹਿੰਦਾ ਨਾ ਵੀਡੀਓ ਦੇਖ ਕੇ ਲਾ ਲਓ ਵੀ ਥੋੜਾ ਸ਼ੌਂਕ ਵੀ ਬਣ ਗਿਆ ਬਾਈ ਕਹਿੰਦਾ ਦੁੱਧ ਦੇ ਨਾਲ ਨਾਲ।
ਉਹ ਪਸ਼ੂ ਸਾਰੇ ਅਸੀਂ ਹਰਿਆਣੇ ਚੋਂ ਹੀ ਲੈ ਕੇ ਆਉਂਦੇ ਸੀ। ਉਹ ਇੱਥੇ ਸਾਥੋਂ ਕਈ ਬੰਦੇ ਨਾ ਮੰਗ ਲੈਂਦੇ ਸੀ ਮੱਝਾਂ, ਇੱਕ ਦੋ ਅਸੀਂ ਦੋ ਚਾਰ ਵੇਚੀਆਂ ਵਿੱਚੋਂ, ਫਿਰ ਸਾਨੂੰ ਵੀ ਲੱਗਿਆ ਵੀ ਅਸੀਂ ਕਰ ਹੀ ਲਈਏ ਨਾਲ ਕੰਮ ਇਹ।
ਅੱਛਾ, ਦੁੱਧ ਦੇ ਨਾਲ ਨਾਲ। ਠੀਕ ਹੈ ਵੀਰੇ। ਨਾ ਚਲੋ ਕੰਮ ਵੀ ਸਹਾਇਕ ਧੰਦਾ ਵੀ ਆ ਗਿਆ ਸੱਜਣੋ।
ਹਾਂ ਬਸ
ਮੈਂ ਹੋਰ ਵੀ ਡੇਅਰੀ ਫਾਰਮ ਵਾਲਿਆਂ ਨੂੰ ਕਹਿਣਾ ਹੁੰਦਾ ਵੀ ਵਿੱਚ ਇੱਕ ਅੱਧਾ ਜਾਨਵਰ ਤੁਸੀਂ ਲਿਆ ਕੇ ਦੋ ਚਾਰ ਜਾਨਵਰ ਵੀ ਵੇਚ ਵੀ ਲਿਆ ਕਰੋ, ਕਿਉਂਕਿ ਲੈ ਕੇ ਪਰ ਚੰਗੇ ਦੁੱਧ ਵਾਲੇ ਜਾਨਵਰ ਆਇਆ ਕਰੋ। ਜੇ ਉਹ ਜਾਨਵਰ ਨਾ ਸੱਜਣੋ ਖੜਦਾ ਵੀ ਆਪਾਂ ਨੂੰ ਦੱਸ ਦੇਣਾ, ਘਾਟਾ ਨਹੀਂ ਦਿੰਦਾ, ਕਿਉਂਕਿ ਦੁੱਧ ਪਾ ਕੇ ਉਹ ਪੂਰਾ ਕਰੀ ਜਾਂਦਾ ਹੈ ਨਾ।
ਇਹ ਤਾਂ ਹੈ, ਇਹ ਹੈ ਦੁੱਧ ਪਈ ਜਾਂਦਾ ਉਹ ਤੁਹਾਨੂੰ।
ਅੱਜ ਆਪਾਂ ਫਿਰ ਦੋ ਝੋਟੀਆਂ ਦਿਖਾਵਾਂਗੇ।
ਦੋ ਝੋਟੀਆਂ ਵੀਰ,
ਕਿਹੜੇ ਇਲਾਕੇ ਦੀਆਂ ਨੇ ਫਿਰ?
ਇਹ ਹਿਸਾਰ ਇਲਾਕੇ ਦੀ।
ਹਿਸਾਰ ਏਰੀਏ ਦੀਆਂ।
ਹਾਂ, ਸੁੱਕੇ ਏਰੀਏ ਦੀਆਂ ਪੂਰੀਆਂ।
ਉਹ ਕਹਿ ਤਾਂ ਹਰੇਕ ਦਿੰਦਾ ਹਿਸਾਰ ਏਰੀਏ ਦੀਆਂ, ਹਾਂ, ਪਰ ਝੋਟੀ ਦੱਸੂਗੀ ਵੀ ਮੈਂ ਹਿਸਾਰ ਏਰੀਏ ਦੀ ਹੈਗੀ ਆ। ਬਾਈ ਆਪਾਂ ਕਿਹੜੇ ਬੰਨੇ ਇਧਰੋਂ ਸ਼ੁਰੂ ਕਰੀਏ?
ਇਧਰੋਂ ਹੀ ਕਰ ਲੈਂਦੇ ਵੀਰ।
ਲੈ ਇੱਕ ਨੰਬਰੋਂ ਸ਼ੁਰੂ ਕਰ ਲੈ ਸਿਮਰ ਨਾ, ਸਿੰਗ ਸੁੰਗ ਦੀ ਕੁਆਲਿਟੀ ਦਿਖਾ ਦੇ, ਕੈਮਰਾ ਮਾਰ ਦੇ ਝੋਟੀ ਤੇ। ਬਾਕੀ ਜਿਹੜੀ ਮੇਨ ਗੱਲ ਨਾ, ਲੇਵਾ ਜ਼ਰੂਰ ਦਿਖਾ ਦੇ ਥੱਲਿਓਂ ਲਾ ਕੇ। ਲੈ ਸੱਜਣੋ, ਜਿਹੜੇ ਥਣ ਦੀ ਨਾ ਤੁਹਾਨੂੰ ਮੈਂ ਸਿਫਾਰਸ਼ ਅਕਸਰ ਕਰਦਾ ਹੁੰਨਾ ਵੀ ਉੱਤਿਓਂ ਮੋਟਾ ਤੇ ਥੱਲਿਓਂ ਤਿੱਖਾ ਥਣ, ਮੋਟੀ ਵਾਲਾ ਉਹ ਥਣ ਹੈ। ਬਾਕੀ ਜਿਹਦੀ ਗੱਲ ਕਰ ਲੈਣਾ ਥਣਾਂ ਦੀ ਆਪਸ ਚ ਦੂਰੀ ਦੀ, ਆਪਾਂ ਜਿਵੇਂ ਗੱਲ ਕਰ ਲਈ ਵੀ ਘੜਕੇ ਲਾਏ ਹੁੰਦੇ ਨੇ, ਮਿਣਕੇ ਲਾਏ ਹੁੰਦੇ ਨੇ, ਉਹ ਗੱਲਬਾਤ ਆ ਬਾਈ ਹਨਾ ਥਣਾਂ ਦੀ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪੂਰੀ ਪੂਰੀ ਬਿੱਥੀ ਤੇ ਹਨਾ ਥਣ ਲੱਗੇ ਹੋਏ ਨੇ।
ਇਹ ਹੈ ਵੀਰ ਪੂਰੇ ਗੱਠ ਗੱਠ ਤੇ ਖੁੱਲੇ ਲੱਗਿਆ ਦੋਨੇ ਪਾਸੇ।
ਲੈ ਇੱਕ ਵਾਰੀ ਖੋਲ ਕੇ ਵੀ ਤੋੜ ਕੇ ਦਿਖਾਵਾਂਗੇ ਬਾਈ, ਖੋਲ ਕੇ ਤੋੜ ਦੇ ਇੱਕ ਵਾਰੀ। ਰਾਜੇ ਬਾਈ, ਸੂਆ ਕਿਹੜਾ ਇਹਦਾ ਝੋਟੀ ਦਾ?
ਇਹਦਾ ਦੂਜਾ ਵੀਰ,
ਅੱਛਾ, ਦੂਜਾ ਸੂਆ। ਕਿੰਨੇ ਕੁ ਦਿਨਾਂ ਦੀ ਸੂਈ ਹੋਊ ਤਕਰੀਬਨ?
ਇਹ ਹੋਊ 13-14 ਦਿਨ ਦੀ ਸੂਈ ਵੀ।
13-14 ਦਿਨ ਦੀ ਸੂਈ ਹੋਈ ਆ। ਤੇ ਦੁੱਧ ਦੀ ਜੇ ਗੱਲ ਕਰ ਲਈਏ ਆਪਾਂ, ਕਿੰਨਾ ਕੁ ਤਿਆਰ ਹੈ?
ਦੁੱਧ ਹੁਣ ਤਿਆਰ ਹੈਗਾ 16 ਲੀਟਰ, ਆਪਾਂ 15 ਲੀਟਰ ਦੀ ਲਵਾਂਗੇ ਗਾਰੰਟੀ ਪੂਰੀ। ਆਪਣੇ ਕੋਲੇ 17-18 ਲੀਟਰ ਦੀ ਗਾਰੰਟੀ ਤੇ ਆਈ ਹੈ।
ਅੱਛਾ, ਆਪਣੇ ਕੋਲੇ 17 18, ਮੰਨ ਲਾ ਵੀ 17 18 ਕਿਲੋ ਆਪਾਂ ਉੱਥੋਂ ਤੋਲ ਕੇ ਲੈ ਕੇ ਆਏ ਆ।
ਹਾਂ, ਤੋਲ ਕੇ ਲੈ ਕੇ ਆਏ ਆ ਇਹਨਾਂ ਨੇ, ਕਿਉਂਕਿ ਹਜੇ ਖਾਦਾ ਖੁੱਦਾ ਨਹੀਂ ਕੁਛ, ਜੀ ਨਹੀਂ ਲਾਇਆ, ਇਸ ਕਰਕੇ ਥੋੜਾ ਜਿਹਾ ਫਰਕ ਹੈਗਾ, ਪਰ ਆਪਾਂ ਆਪਦੇ ਕੋਲੇ ਜਿਹੜਾ ਤਿਆਰ ਆਪਾਂ ਉਹਦੀ ਗਾਰੰਟੀ ਲਵਾਂਗੇ।
ਠੀਕ ਹੈ ਗੱਲ। ਨਾ ਸੱਜਣੋ, ਆਪਾਂ ਵੀ ਮੰਨ ਲਾ 16 ਕਿਲੋ ਤਿਆਰ ਆ ਜੀ, ਬਾਕੀ ਨਾ
ਹਾਂ, 15 ਦੀ ਯਾਨੀ ਫੁੱਲ ਗਾਰੰਟੀ ਆ, ਚਾਹੇ ਅਗਲਾ ਧਾਰ ਬਣਾ ਮਾਰੇ।
ਲੈ 15 ਦੀ ਬਾਈ ਕਹਿੰਦਾ ਚਾਹੇ ਕੋਈ ਧਾਰ ਵੀ ਨਾ ਮਾਰੇ, ਪਰ ਨਾ ਝੋਟੀ ਦਾ ਲੇਵਾ ਸੱਜਣੋ ਤੁਹਾਨੂੰ ਦੱਸੂਗਾ ਵੀ ਦੁੱਧ ਬਾਕੀ ਇਹਨੇ 17 18 ਪਾ ਦੇਣਾ, ਕਿਉਂਕਿ ਜਦੋਂ ਜਾਨਵਰ ਉਸ ਏਰੀਏ 'ਚੋਂ ਆਉਂਦਾ ਥੋੜਾ ਜਿਹਾ ਆਪਣੇ ਪੰਜਾਬ 'ਚ ਆ ਕੇ ਜੀ ਵੀ ਘੱਟ ਲਾਉਂਦਾ। ਤੇ ਆਈ ਨੂੰ ਵੀ ਜੇ ਮੈਂ ਗੱਲ ਕਰ ਲਾਂ, ਬਾਈ ਕਹਿੰਦਾ ਹਜੇ 2-4 ਦਿਨ ਹੀ ਹੋਏ ਨੇ ਆਪਣੇ ਕੋਲੇ, ਹਨਾ।
ਇੰਨਾ ਹੀ ਹੋਇਆ। ਹਾਂ,
ਲੈ 15 ਕਿਲੋ ਦੁੱਧ ਮਿਲੂਗਾ ਇਹਦੇ ਨਾਲ ਗਾਰੰਟੀ ਵਾਲਾ, ਪਰ ਪਾ ਬਾਈ ਕਹਿੰਦਾ ਜਦੋਂ ਜੀ ਲਾ ਲਈ ਨਾ ਝੋਟੀ ਨੇ 17 18 ਹੀ ਪਾ ਦੂ। ਬਾਕੀ ਸੱਜਣੋ ਸਿੰਗਲ ਹੱਡੀ ਝੋਟੀ ਆ ਤੇ ਬਾਕੀ ਬਰੀਕੀਆਂ ਬਹੁਤ ਨੇ। ਨਸਲ ਨੁਸਲ ਦੀ ਜੇ ਮੈਂ ਗੱਲ ਕਰ ਲਾਂ, ਪਿਓਰ ਮੋਹਰਾ ਚ ਆ ਗਈ, ਕੋਈ ਸੱਜਣ ਨਾ ਆ ਕੇ ਕਹਿ ਨਹੀਂ ਸਕਦਾ ਵੀ ਯਾਰ ਇਹ ਝੋਟੀ ਗ੍ਰੇਡਡ ਆ ਜਾਂ ਮੋਹਰਾ ਤੋਂ ਬਾਹਰ ਹੁੰਦੀ ਆ, ਮੋਹਰਾ ਕੈਟਾਗਰੀ।
ਹਾਂ, ਬੱਚਾ ਕੱਟੀ ਵੀਰ।
ਬੱਚਾ ਕੀ ਆ ਬਾਈ ਇਹਦੇ ਨਾਲ? ਬੱਚਾ ਇਹਦੇ ਨਾਲ ਕੱਟੀ ਵਾਲਾ। ਸੱਜਣੋ ਰੇਟ ਇਹਦਾ ਵੀ ਕਰਾ ਦੂੰਗਾ, ਪਹਿਲਾਂ 2 ਨੰਬਰ ਵਾਲੀ ਦਿਖਾ ਦੇਣਾ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਰੇਟ ਵੀ ਬਿਲਕੁਲ ਜੈਨੂਅਨ ਰੇਟ ਕਰਾਉਂਗਾ, ਲੈਣ ਦੇਣ ਵਾਲਾ ਰੇਟ ਕਰਾਉਂਗਾ। ਬਾਕੀ ਬਾਈ ਜੇ ਦੋ ਡੰਗ ਚਾਰ ਡੰਗ ਕੋਈ ਚੋਣਾ ਚਾਹੇ।
ਜਿਵੇਂ ਮਰਜ਼ੀ ਆਪਣੇ ਕੋਲ ਰਹਿ ਵੀ ਸਕਦਾ ਹੈ, ਆ ਕੇ ਇੱਥੇ ਰਹਿ ਕੇ ਵੀ ਚੋ ਸਕਦਾ ਜੇ ਦੂਰੋਂ ਆਉਂਦਾ ਕੋਈ ਵੀਰ ਹੈ, ਜਿਵੇਂ ਮਰਜ਼ੀ ਆ ਕਰਕੇ ਆਪਦੇ ਚੋ ਕੇ ਲੈ ਜੇ, ਆਪਾਂ ਨੂੰ ਹਾਂ ਤਸੱਲੀ ਕਰਾ ਕੇ ਤੋਰਾਂਗੇ।
ਹਾਂਜੀ ਠੀਕ ਆ ਗੱਲ, ਠੀਕ ਆ ਜੀ। ਵੀ ਮਤਲਬ ਹਰੇਕ ਪੱਖ ਤੋਂ ਆਪਾਂ ਤਸੱਲੀ ਕਰਾ ਕੇ ਤੋਰਾਂਗੇ। ਲੈ ਸੱਜਣੋ ਬਾਈ ਕਹਿੰਦਾ ਨਾ ਹਰੇਕ ਪੱਖ ਤੋਂ ਤਸੱਲੀ ਕਰਾ ਕੇ ਤੋਰਾਂਗੇ, ਦੋ ਡੰਗ ਚਾਰ ਡੰਗ ਆਪਣੇ ਕੋਲੇ ਆ ਕੇ ਘਰੇ ਚੋ ਕੇ ਵੀ ਲਿਜਾ ਸਕਦਾ। ਬਾਕੀ ਲੇਵੇ ਲੂਵਾ ਬਾਈ ਫੇਰ ਦਿਖਾ ਦੀ ਇੱਕ ਵਾਰੀ, ਬੈਕ ਤੋਂ ਦਿਖਾ ਦੇ ਤੇ ਬਾਕੀ ਇਧਰੋਂ ਅੱਗਿਓਂ ਸਾਈਡ ਤੋਂ ਵੀ ਦਿਖਾ ਦੇ। ਜੇ ਨਾੜਾਂ ਨੂੜਾਂ ਦੀ ਗੱਲ ਕਰਾਂ ਨਾ ਲੇਵੇ ਤੇ ਐਨ ਸਿਰਾ ਕੁਆਲਿਟੀ ਆ, 5 ਸਟਾਰ ਝੋਟੀ ਸੱਜਣੋ ਆਪਾਂ ਇਹਨੂੰ ਕਹਿ ਸਕਦੇ ਆ। ਦੁੱਧ ਇਹ ਲੇਵੇ ਦੇ ਹਿਸਾਬ ਨਾਲ ਬਾਈ 17 18 ਪਾ ਦੂਗੀ ਬਾਈ, ਜਦੋਂ ਜੀ ਲਾ ਲਿਆ 2-4 ਦਿਨ ਚ ਨਾ ਜਾਨਵਰ ਹੌਲੀ ਹੌਲੀ ਜੀ ਲਾਉਂਦਾ।
ਪਾਊਗੀ ਵੀਰ, ਇਹ ਤਾਂ ਹੈ ਫਿਰ। ਹਾਂ,
ਲੈ ਹੁਣ ਇਹ ਤੇ ਮਾਰਦੇ ਸੀ ਮੇਰਾ ਕੈਮਰਾ 2 ਨੰਬਰ ਵਾਲੀ ਝੋਟੀ ਤੇ। ਰਾਜੇ ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਕਿਹਾ ਸੀ ਉਹਨਾਂ ਨੇ, ਪਰ ਮੈਨੂੰ ਤੀਜਾ ਲੱਗਦਾ।
ਅੱਛਾ ਲੈ ਸੱਜਣੋ ਤੀਜਾ ਸੂਆ ਮੰਨ ਲਓ ਬਾਈ ਕਹਿੰਦਾ, ਪਰ ਆਪਾਂ ਨੂੰ ਨਾ ਦੂਜਾ ਸੂਆ ਕਹਿ ਕੇ ਦਿੱਤੀ ਆ। ਲੈਂਥ ਲੁੰਥ ਜੇ ਗੱਲ ਕਰ ਲੈ ਯਾਰ, ਇਹ ਝੋਟੀ ਦੀ ਵੀ ਲੰਬਾਈ ਲੰਬੂਈ ਬਹੁਤ ਆ, ਕੱਦ ਵੀ ਹੈਗਾ ਵਧੀਆ, ਕੱਦ ਕਾਠ ਆ, ਕੋਈ ਬਾਹਲਾ ਛੋਟਾ ਨਹੀਂ ਕਹਿ ਸਕਦਾ ਮੈਂ, ਦਰਮਿਆਨੀਆਂ ਮੈਸਾਂ ਦੇ ਬਰਾਬਰ ਦਾ ਮੁਕਾਬਲਾ ਮਤਲਬ ਕਰਦੀ ਆ।
ਹਾਂ,
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਉਹਨੇ ਕੀ ਇਹਨੂੰ ਹੋਏ 12 12 13 ਦਿਨ, ਹਾਂ 12 14 ਦਿਨ।
ਅੱਛਾ 10 12 15 12 15 ਕੁ ਦਿਨ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਕੱਟਾ,
ਇਹਦੇ ਮਗਰ ਸੱਜਣੋਂ ਕੱਟਾ। ਦੁੱਧ ਇਹਦੇ ਥੱਲੇ ਕਿੰਨਾ ਕੁ ਤਿਆਰ ਆ ਜੀ ਆਪਾਂ ਗੱਲ?
ਦੁੱਧ ਇਹਦੇ ਥੱਲੇ ਜਾਣੀ 15 ਲੀਟਰ ਇਸ ਟਾਈਮ ਤਿਆਰ ਆ, 14 ਦੀ ਆਪਣੀ ਫੁੱਲ ਗਾਰੰਟੀ ਆ।
ਅੱਛਾ 15 ਤਿਆਰ ਆ। ਲੈ ਬਾਈ ਇਹਨੂੰ ਵੀ ਖੋਲ ਕੇ ਤੋਰ ਦੇ। ਲੈ ਸੱਜਣੋ ਬਾਕੀ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ ਹਵਾਨੇ ਦੀ, ਪਰ ਡੰਗਰ ਜੇ ਮੈਂ ਗੱਲ ਕਰ ਲਾਂ ਨਾ ਬਾਈ ਦੇ ਪਸ਼ੂ ਦੋਨੇ ਜਾਤ ਕੁਆਲਿਟੀ ਦੇ ਨੇ, ਕਿਉਂਕਿ ਲੰਬਾਈ ਲੰਬੂਈ ਇਹ ਝੋਟੀ ਦੀ ਵੀ ਚੰਗੀ ਆ ਤੇ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਵੀ 14 ਕਿਲੋ ਦੀ ਆਪਾਂ ਗਾਰੰਟੀ ਦੇ ਦਾਂਗੇ। ਪਰ ਮੇਰਾ ਖਿਆਲ ਆ ਇਹ ਆਪਾਂ ਕਿੰਨਾ ਤੋਲ ਕੇ ਲਿਆਏ ਉੱਥੋਂ?
ਇਹ ਉੱਥੋਂ 16 ਲੀਟਰ ਤੋਲ ਕੇ ਲਿਆਉਂਦੇ,
ਉੱਥੋਂ 16 ਕਿਲੋ ਲਿਆਏ ਵੀ 14 ਦੀ ਤਾਂ ਅੱਜ ਆਪਾਂ ਗਾਰੰਟੀ ਦੇ ਦਾਂਗੇ, ਕੋਈ ਬੰਦਾ ਧਾਰ ਵੀ ਨਾ ਮਾਰੇ
ਆਪਣੇ ਘਰੇ ਦਿੰਦੀ ਆ। ਹਾਂ, ਇਹਨੇ ਆ ਕੇ ਖਾਧਾ ਵੀ ਨਹੀਂ ਕੁਛ ਅਜੇ ਚੱਜ ਹਾਲ ਨਾਲ, ਇਹਦਾ ਹਰਾ ਪੱਠਾ ਹੀ ਖਾਧਾ ਮਾੜਾ ਮੋਟਾ, ਤੂੜੀ ਤੱਪਾ, ਹੋਰ ਇਹਨੇ ਖਾਧਾ ਨਹੀਂ, ਚੱਕਿਆ ਨਹੀਂ ਕੁਛ।
ਨਾ ਕਰ ਜਾਣਾ। ਕਈ ਵਾਰੀ ਇਧਰੋਂ ਅੱਗੇ ਤੋਂ ਲੇਵਾ ਦਿਖਾ ਦੇ ਬਾਈ, ਇਧਰਲੇ ਪਾਸੇ ਅੱਗੇ ਤੋਂ ਦਿਖਾ ਦੇ ਸਮਾਰ ਕੇ।
ਹਾਂ,
ਥਣ ਥੁਣ ਦੀ ਜੇ ਗੱਲ ਕਰ ਲਾਂ ਸੱਜਣੋ, ਥਣ ਥਣੋਟੇ ਝੋਟੀ ਨੂੰ ਵੀ ਪੂਰਾ ਕੰਮ ਦਾ ਲੱਗਿਆ ਤੇ ਜਿਹੜਾ ਪਰਲਾ ਥਣ ਹੈ ਪਿਛਲਾ ਬੈਠਣ ਵਾਲਾ ਹਾਂ ਥੋੜਾ ਮਾਮੂਲੀ ਜਿਹਾ ਭਾਰਾ ਦਿਖਾਉਂਦੀ ਆ, ਵੀ ਦੁੱਧ ਦਾ ਤਾਂ ਨਹੀਂ ਫਰਕ ਹੈਗਾ।
ਉਹ ਥੋੜਾ ਜਿਹਾ ਵੱਡਾ ਦਿਖਾਉਂਦੀ ਆ। ਹਾਂ, ਨਾ ਦੁੱਧ ਦਾ ਇੱਕ ਧਾਰ ਦਾ ਵੀ ਨਹੀਂ ਫਰਕ,
ਅੱਛਾ ਦੁੱਧ ਚਾਰੇ ਥਾਂ ਆਪਣਾ ਜੇ ਗੱਲ ਕਰ ਲਈ ਇੱਕੋ ਜਿਹਾ, ਕਿਸੇ 'ਚ ਵੱਧ ਘੱਟ ਨਹੀਂ ਹੈਗਾ।
ਇੱਕੋ ਜਿਹਾ ਜਮਾ, ਉਹਦੀ ਫੁੱਲ ਗਾਰੰਟੀ ਆ।
ਲੈ ਦੁੱਧ ਬਾਈ ਕਹਿੰਦਾ ਕਿਸੇ 'ਚ ਨਹੀਂ ਵੱਧ ਘੱਟ, ਪਰ ਮਾਮੂਲੀ ਆ ਥਣ ਉਹ ਜ਼ਰੂਰ ਦਿਖਾਉਂਦੀ ਆ, ਉਹ ਆਪਾਂ ਤੁਹਾਨੂੰ ਦਿਖਾਤਾ। ਤੇ ਹੁਣ ਆਪਾਂ ਲੈ ਕੇ ਚੱਲਦੇ ਇੱਕ ਨੰਬਰ ਵਾਲੀ ਤੇ ਹੁਣ ਬਾਈ ਤੋਂ ਨਾ ਰੇਟ ਕਰਾਉਣੇ ਆ ਇਹਦਾ ਵੀ ਰੇਟ ਬਾਈ ਕੀ ਕਰਦਾ ਲੈਣ ਦੇਣ ਵਾਲਾ। ਲੈ ਆ ਜਾ ਰਾਜੇ, ਹੁਣ ਰੇਟ ਦੱਸ ਦੇ ਝੋਟੀ ਦਾ।
ਰੇਟ ਇਹਦਾ ਵੀਰ 1.40 ਦੀ ਦੇ ਦਿਆਂਗੇ।
1.40 ਦਾ ਜ਼ਿਆਦਾ ਆ।
ਜਾ ਰਿਹਾ ਥੋੜਾ ਘੱਟ ਘੱਟ ਕਰ ਕਰ।
ਚੱਲ ਮਾੜਾ ਮੋਟਾ ਮੌਕੇ ਤੇ ਕਰ ਲਾਂਗੇ।
ਕਿੰਨਾ ਕੁ ਘੱਟ ਕਰ ਦੇਗਾ? ਆਪਣੇ ਸੱਜਣਾ ਨੂੰ ਤਾਂ ਨਾ ਫਿਕਸ ਰੇਟ ਹੀ ਦੱਸ ਦੇ, ਘਟਾਉਣਾ ਨਹੀਂ ਤੈਨੂੰ ਕਿਸੇ ਨੇ। ਆਪਣੇ ਤੋਂ ਵੀ ਮਾਣ ਕਰਦੇ ਨੇ ਸੱਜਣ, ਝੋਟੀ ਤੇਰੀ ਲੈ ਜਾਣਗੇ।
ਚੱਲ 34 ਦੀ ਦੇ ਦਿਆਂਗੇ।
ਹੈ ਉਹ ਹੋਰ ਵੀ ਕਰ ਦਾਂਗੇ, ਚੱਲ 32 ਦੀ ਦੇ ਦਾਂਗੇ।
ਨਹੀਂ, ਹੁਣ ਤੂੰ ਬਾਹਲਾ
ਉਹ ਠੀਕ ਆ, ਠੀਕ ਆ, ਠੀਕ ਆ। ਇਹ ਸੱਜਣਾ 32,000 ਦੀ ਝੋਟੀ ਬਾਈ ਦੇ ਦੂਗਾ। 32 ਚੋਂ ਛੋਟ ਛੱਪਾ ਆਏ ਗਏ ਸੱਜਣ ਨੂੰ ਕਰੂਗਾ, ਇਹੋ ਜੀ ਗੱਲ ਨਹੀਂ, ਕਿਉਂਕਿ ਘਰੋਂ ਜੇ ਆਪਾਂ ਕੋਈ ਵੀ ਜਾਨਵਰ ਵੇਚਦੇ ਹਾਂ, ਜਿਹੜੇ ਮਰਜ਼ੀ ਆਪਾਂ ਪ੍ਰਾਈਸ ਤੇ ਵੇਚਦੇ ਆ, ਛੋਟ ਛੱਪਾ ਆਪਾਂ ਜਾਨਵਰ
ਚਲੋ ਉਹ ਤਾਂ ਕਰਨਾ ਹੀ ਪੈਂਦਾ, ਉਹ ਤਾਂ ਆਪਾਂ ਅਗਲਾ ਵੀ ਕਰਦਾ, ਆਪਾਂ ਵੀ ਕਰਨਾ ਹੀ ਪੈਂਦਾ।
ਲੈ ਬਾਈ ਇਹਨੂੰ ਇੱਕ ਵਾਰੀ ਹੋਰ ਤੋਰ ਦੇ ਯਾਰ ਖੋਲ ਕੇ। ਲੈ ਸੱਜਣੋ, ਝੋਟੀ ਨਾ ਤੁਹਾਨੂੰ ਮੈਂ ਇੱਕ ਵਾਰੀ ਹੋਰ ਤੋਰ ਕੇ ਦਿਖਾ ਦੇਣਾ। ਬਾਕੀ ਲੇਵੇ ਲੂਵੇ ਦੀ ਨਾ ਇੱਥੇ ਤੋਂ ਜੱਜਮੈਂਟ ਕਰ ਲਿਓ। ਝੋਟੀ ਭਲਵਾਨਾਂ ਵਾਂਗੂ ਤੁਰਦੀ ਐ ਫਸ ਫਸ ਕੇ। ਜੇ ਗੱਲ ਕਰਾਂ ਹਵਾਨਾ ਝੋਟੀ ਦਾ ਪੂਰਾ ਡਬਲ ਹੈ ਸੱਜਣੋ, 17 18 ਕਿਲੋ ਦੁੱਧ ਜੇ ਮੈਂ ਕਹਿਦਾ ਏਡੇ ਹਵਾਨੇ ਨੂੰ ਕੋਈ ਬਾਹਲੀ ਖਾਸ ਗੱਲ ਨਹੀਂ ਹੈਗੀ। ਬਾਕੀ ਬਾਈ ਕਹਿੰਦਾ ਆਪਾਂ 17 18 ਨੇ ਇਹਦੇ ਥੱਲਿਓਂ ਤੋਲ ਕੇ ਲੈ ਕੇ ਵੀ ਆਇਆ ਉੱਥੇ। ਤੇ ਬਾਕੀ ਨਾ ਇੱਥੇ ਤੋਂ ਜੇ ਮੈਂ ਇਹਦੇ ਗੈਪ ਦੀ ਗੱਲ ਕਰਾਂ, ਥਣਾਂ ਦਾ ਗੈਪ ਗੂਪ ਸੱਜਣੋ ਪੂਰਾ ਗੈਪ ਹੈ ਥਣਾਂ ਦੇ ਵਿੱਚ ਆਪਸ 'ਚ, ਇੱਥੇ ਤੋਂ ਤੁਸੀਂ ਦੇਖ ਸਕਦੇ ਹੋ। ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ ਹਵਾਨੇ ਤੇ। ਤੇ 15 ਕਿਲੋ ਦੁੱਧ ਦੀ ਬਾਈ ਕਹਿੰਦਾ ਹੁਣ ਵੀ ਆਪਾਂ ਇਹਦੀ ਗਾਰੰਟੀ ਦੇ ਦਾਂਗੇ, ਪਰ ਆਈ ਉੱਥੋਂ 17 18 ਕਿਲੋ ਦੁੱਧ ਲੈ ਕੇ ਆ ਝੋਟੀ, ਤੇ ਬਾਕੀ 17 18 ਪਾ ਵੀ ਦੇਊਗੀ। ਇੱਕ ਵਾਰੀ ਇੱਧਰ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਦੀ ਬਣਾਵਟ ਦੇਖ ਸਕਦੇ ਹੋ। ਬਾਕੀ ਨਾ ਬਣਨ ਵਾਲਾ ਜਾਨਵਰ ਹੈ ਸੱਜਣੋ, ਦੂਜਾ ਸੂਆ ਹੈ, ਤੀਜੇ ਸੂਏ ਜਾ ਕੇ ਦੁੱਧ ਹਾਲੇ ਹੋਰ ਵੀ ਅੱਪ ਕਰਨਾ ਇਹਨੇ। ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ 2 ਨੰਬਰ ਵਾਲੀ ਤੇ ਉਹਦਾ ਵੀ ਰੇਟ ਪੁੱਛਦੇ ਹਾਂ ਬਾਈ ਨੂੰ। ਲੈ ਬਾਈ ਇਹਦਾ ਕੀ ਰੇਟ ਕਰਦੇ ਹਾਂ 2 ਨੰਬਰ ਵਾਲੀ ਝੋਟੀ ਦਾ?
ਬਾਈ ਦੁੱਧ ਤਾਂ ਹੈਗਾ ਵੀਰ ਉਹਦੇ ਜਿੰਨਾ ਹੀ ਸਮਝ ਲਾ।
ਠੀਕ ਆ ਗੱਲ।
ਇਹਦਾ ਸਿਰਫ ਇੱਕ ਜਿਹੜਾ ਥਣ ਥੋੜਾ ਵੱਡਾ ਦਿਖਾਉਂਦੀ ਆ, ਉਹਦੇ ਕਰਕੇ ਇਹਦਾ ਰੇਟ ਦਾ ਹੈਗਾ ਫਰਕ।
ਉਹਦੇ ਕਰਕੇ ਫਿਰ
ਇਹਦਾ ਇਹ 1.28 ਦੀ ਦੇ ਦਿਆਂਗੇ।
1.28 ਚੋਂ ਵੀ ਕਰ ਦਾਂਗੇ ਮਾਨਤਾ।
ਕਰ ਦਿਆਂਗੇ, ਚੱਲ ਕੋਈ ਐਂਡ ਵਾਲੀ ਗੱਲ ਦੱਸ ਦਿਆਂ।
ਕਿੰਨੇ ਜਮੀ ਲਾਸਟ ਦੱਸ ਦੇ। ਐਂਡ ਹੀ ਦੱਸ ਦੇ ਜਮੀ, ਓਲਾ ਨਾ ਰੱਖ ਹੁਣ ਕੋਈ।
1.22 23 ਦੀ ਦੇ ਦਿਆਂਗੇ।
ਉਹ ਚੱਲ ਇੱਕ ਬਾਈ ਇੱਕ ਬਾਈ ਕਹਿੰਦਾ ਬਾਈ 1.21 ਦੀ ਝੋਟੀ ਕਰਾ ਦੂੰਗਾ, ਛੋਟ ਛੱਪਾ ਉਹਦੇ ਚ ਹੋ ਜਾਊਗਾ ਤੁਹਾਨੂੰ, ਜਿਹੜਾ ਆਇਆ ਗਿਆ ਸੱਜਣ ਆਊਗਾ ਬਾਈ ਕੋਲੇ ਮਾਨ ਕਰਕੇ।
ਦੇਣ ਵਾਲੀ ਹੁਣ ਗੱਲ ਹੀ।
ਬਾਕੀ ਜਿਹੜੀ ਮੇਨ ਗੱਲ ਮੈਂ
ਦੁੱਧ ਇਹਦੇ ਚ ਕੋਈ ਉਹਦੇ ਚ ਘਾਟ ਨਹੀਂ ਉਹਦੇ ਨਾਲੋਂ ਵੀ, ਓਨਾ ਹੀ ਆ ਤਕਰੀਬਨ, ਹਾਂ ਲੀਟਰ ਖੰਡ ਦਾ ਹੀ ਫਰਕ।
ਦੁੱਧ ਦਾ ਤਕਰੀਬਨ ਆਪਾਂ ਜੇ ਕਹੀਏ ਹਾਂ ਵੀ ਲੀਟਰ 1.5 ਲੀਟਰ ਦਾ ਪਊਗਾ।
ਇੰਨਾ ਹੀ ਫਰਕ ਆ, ਹਾਂ।
ਬਾਕੀ ਜੇ ਕੋਈ ਸੱਜਣ ਜੋੜਾ ਲਿਜਾਣਾ ਚਾਹੂਗਾ, ਜੋੜੇ ਚ ਵੀ ਬਾਈ ਕਰ ਦਾਂਗੇ ਮਾਨਤਾਨ, ਹੋਰ ਵੀ ਕਰ ਦਾਂਗੇ।
ਉਹ ਤਾਂ ਉਹੋ ਜੀ ਗੱਲ ਹੋ ਜਾਂਦੀ ਆ ਫਿਰ।
ਤਾਂ ਜੋੜੇ ਤੇ ਵੀ ਸੱਜਣੋਂ ਮਾਨਤਾਨ ਕਰ ਦਾਂਗੇ, ਇਹੀ ਜੀ ਗੱਲ ਨਹੀਂ। ਬਾਕੀ ਮੈਂ ਹਰੇਕ ਵੀਡੀਓ 'ਚ ਇੱਕ ਗੱਲ ਕਹਿਣਾ ਹੁੰਨਾ ਵੀ ਦੋ ਡੰਗ ਚਾਰ ਡੰਗ ਜਾਨਵਰ ਚੋ ਕੇ ਲੈ ਕੇ ਜਾਇਆ ਕਰੋ, ਕਿਉਂਕਿ ਅੱਜ ਨਾ ਮੈਨੂੰ ਇੱਕ ਸੱਜਣ ਦਾ ਫੋਨ ਆਇਆ, ਉਹ ਕਹਿੰਦਾ ਨਾ ਬਾਈ ਯਾਰ ਮੈਂ ਜਾਨਵਰ ਲੈ ਗਿਆ ਵੀਡੀਓ ਦੇਖ ਕੇ ਕਿਸੇ ਸੱਜਣ ਦੀ, ਕਹਿੰਦਾ ਯਾਰ ਦੁੱਧ ਬਾਹਲਾ ਥੋੜਾ ਹੈ।
ਠੀਕ ਆ।
ਕਹਿੰਦਾ ਬਾਈ ਨੇ ਮੈਨੂੰ 20-22 ਕਿਲੋ ਦੀ ਗਾਰੰਟੀ ਦਿੱਤੀ, ਦੁੱਧ ਕਹਿੰਦਾ ਯਾਰ 4 ਕਿਲੋ ਹੈ ਦੋਹਾਂ ਝੋਟੀਆਂ ਥੱਲੇ।
ਅੱਛਾ।
ਪਰ ਆਪਾਂ ਕਹਿੰਦੇ ਹੁੰਦੇ ਆ ਬਾਈ ਹਰੇਕ ਵੀਡੀਓ 'ਚ ਹਨਾ ਵੀ ਦੋ ਡੰਗ ਚਾਰ ਡੰਗ ਜਾਨਵਰ, ਮੈਂ ਇਹੀ ਬੇਨਤੀ ਕਰਦਾ ਹੁੰਨਾ ਬਾਰ-ਬਾਰ, ਅੱਜ ਵੀ ਬੇਨਤੀ ਕਰੂੰਗਾ ਵੀ ਤੁਸੀਂ ਸਾਡੇ ਤੇ ਵੀ ਯਕੀਨ ਨਾ ਕਰਿਓ।
ਨਹੀਂ ਆਪਾਂ ਤਾਂ ਘੱਟ ਦੇਖ ਕੇ ਹੀ, ਜਾਨੀ ਜਿਹੜਾ ਵੀਡੀਓ 'ਚ ਵੀ ਕਿਹਾ ਲੀਟਰ ਘੱਟ ਦੱਸ ਕੇ ਹੀ ਕਿਹਾ ਆਪਾਂ, ਇਹ ਨਹੀਂ ਕਿਹਾ ਵੀ ਹਾਂ ਤੁਹਾਡੀ ਇੰਨੀ ਦੇ ਦੂ ਉਹ ਕਰ ਦੂ।
ਨਾ ਉਹੀ ਗੱਲ ਕਰ ਦੇਣਾ ਸੱਜਣੋ, ਯਕੀਨ ਸਾਡੇ ਤੇ ਵੀ ਨਾ ਕਰਿਓ, ਦੋ ਡੰਗ ਨਾ ਬਾਈ ਕੋਲੋਂ ਚਾਹੇ ਚੋ ਕੇ ਲੈ ਜਾਓ ਜਾਨਵਰ, ਇਹੀ ਜੀ ਗੱਲ ਨਹੀਂ, ਕਿਉਂਕਿ ਦੁੱਧ ਆਪਾਂ ਪੂਰਾ ਬਾਈ ਕਹਿੰਦਾ ਤੋਲ ਕੇ ਕੰਡੇ ਲਾ ਕੇ ਪੂਰਾ ਕਰਕੇ ਤੋਰਾਂਗੇ ਬਾਈ, ਹਨਾ।
ਹਾਂ।
ਤੇ ਨੰਬਰ ਬੋਲ ਦੇ ਬਾਈ।
98 90413 10370।
ਹਾਂਜੀ। ਇੱਕ ਵਾਰੀ ਫਿਰ ਬੋਲ ਦੇ।
90413 10370।
ਹਾਂਜੀ।
ਲੈ ਸੱਜਣੋ ਨਾ ਝੋਟੀਆਂ ਤਾਂ ਬਾਈ ਦੀਆਂ ਆਪਾਂ ਨੇ ਦਿਖਾਤੀਆਂ ਵੀ ਹੈਗੀਆਂ ਨੇ ਟੌਪ ਕੁਆਲਿਟੀ ਦੀਆਂ, ਪਰ ਉਹਨਾਂ ਨੂੰ ਬਾਈ ਪਾਉਂਦਾ ਕੀ ਆ, ਬਾਹਲੇ ਸੱਜਣਾ ਦਾ ਇਹ ਸਵਾਲ ਰਹਿੰਦਾ। ਤੇ ਆਹ ਖੁਰਾਕ ਹੈ ਸੱਜਣੋ ਜਿਹੜਾ ਬਾਈ ਆਪਦੀ ਡੈਰੀ ਤੇ ਯੂਜ਼ ਕਰਦਾ ਪਿਆ ਕੜਾਹਾ, ਤੇ ਆਹ ਇੱਕ ਇੱਧਰ ਦੇਗਾ ਪਿਆ। ਜੇ ਆਪਾਂ ਗੱਲ ਕਰ ਲਈਏ ਜਾਨਵਰ ਹਨਾ ਕੁਝ ਖਾ ਕੇ ਹੀ ਦੁੱਧ ਦਿੰਦੇ ਨੇ ਬਾਈ ਹਨਾ।
ਇਹ ਤਾਂ ਹੈ ਵੀਰ।
ਹਾਂ, ਜੇ ਆਪਾਂ ਗੱਲ ਕਰ ਲਈਏ ਵੀ ਬਿਨਾਂ ਖਾਦੇ, ਜਿਵੇਂ ਅਸੀਂ ਕਈ ਵਾਰੀ ਕਹਿੰਦਾ ਕਣਕ ਦਾ ਦਾਣਾ ਪਾਉਣੇ ਆ ਅਸੀਂ ਵੀ ਪਸ਼ੂ ਦੁੱਧ ਨਹੀਂ ਦਿੰਦੇ।
ਨਹੀਂ, ਇਕੱਲੇ ਦਾਣੇ 'ਚ ਫਿਰ ਤੱਤ ਨਹੀਂ ਪੂਰੇ ਆਉਂਦੇ।
ਅੱਛਾ, ਠੀਕ ਆ ਜੀ ਗੱਲ।
ਖਲਾਂ ਵਾਲੇ। ਜਿਹੜੇ ਹੁਣ ਸਾਰੇ ਤੱਤ ਚਾਹੀਦੇ ਆ, ਖਲਾਂ ਵੀ ਜ਼ਰੂਰੀ ਆ।
ਅੱਛਾ, ਪਹਿਲਾਂ ਜਿਵੇਂ ਬਾਈ ਆਪਣੀ ਗੱਲ ਹੋ ਰਹੀ ਸੀ, ਤੁਸੀਂ ਕਹਿੰਦੇ ਪਹਿਲਾਂ ਆਪਾਂ ਫੀਡ ਵੀ
ਫੀਡ ਮੈਂ ਆਪ ਬਣਵਾ ਕੇ ਲਿਆਉਂਦਾ ਰਿਹਾ, ਪਾਉਂਦਾ ਰਿਹਾ। ਪਸ਼ੂ ਰੁਕਦੇ ਨਹੀਂ ਸੀਗੇ, ਪਸ਼ੂ ਲਿੱਸੇ ਵੀ ਹੋ ਗਏ, ਦੁੱਧ ਦੇਈ ਜਾਂਦੇ ਸੀ।
ਅੱਛਾ ਜੀ।
ਪਰ ਪਸ਼ੂ ਡਾਊਨ ਬਹੁਤ ਹੋ ਗਏ ਸੀ, ਲਿੱਸੇ ਬਹੁਤ ਕਮਜ਼ੋਰੇ ਹੋ
ਜੇ ਗੱਲ ਕਰ ਲਈ ਵੀ ਉਹਦੇ ਨਾਲ ਜਿਹੜਾ ਆ ਆਪਾਂ ਹੁਣ
ਇਹ ਸੌਦਾ ਮੈਨੂੰ ਵਧੀਆ ਲੱਗਿਆ। 5-7 ਦਿਨ ਤਾਂ ਮੇਰੇ ਪਸ਼ੂਆਂ ਨੇ ਥੋੜਾ ਜਿਹਾ ਜ਼ਰੂਰ ਡਾਊਨ ਗਏ ਆ, 10 ਦਿਨਾਂ ਚ ਲੱਗ ਗਏ, ਉੱਥੇ ਹੀ ਆ ਗਏ।
ਅੱਛਾ, 5-10 ਦਿਨਾਂ ਚ ਜੇ ਮੈਂ ਗੱਲ ਕਰਦਾ ਵੀ ਦੁਬਾਰੇ ਪਸ਼ੂਆਂ ਦੀ ਐਵਰੇਜ ਬਣ ਗਈ, ਮੁੜੇ ਆਏ ਪਸ਼ੂ।
ਹਾਂ, ਉੱਥੇ ਹੀ ਆ ਗਏ।
ਵੀ ਬਾਕੀ ਬਾਈ ਜੇ ਆਪਾਂ ਜੇ ਗੱਲ ਕਰ ਲਈਏ ਇਹ ਕਿੰਨੇ ਕੁ ਪਸ਼ੂਆਂ ਦਾ ਇਹ ਜਿਹੜਾ ਆਪਾਂ ਨੇ ਹੁਣ ਭਿਉਂਤਾ ਹੋਇਆ ਦਾਣਾ?
ਇਹ ਹੈਗਾ 15-16 ਪਸ਼ੂਆਂ ਦਾ।
ਅੱਛਾ, 15-16 ਪਸ਼ੂਆਂ ਦਾ ਵੀ ਆਪਾਂ ਸਾਰਿਆਂ ਨੂੰ ਇਹੀ ਸੇਮ ਖੁਰਾਕ ਇਹਦੇ ਚ ਵੈਸੇ ਹੁੰਦਾ ਕੀ ਕੀ ਆ ਬਾਈ?
ਇਹੀ ਪਾਉਣੇ ਆ। ਇਹਦੇ ਚ ਸਰੋਂ ਦੀ ਖਾਲਾ, ਬੜੇਵਿਆਂ ਦੀ ਖਾਲਾ।
ਅੱਛਾ ਜੀ।
ਛੋਲਿਆਂ ਦੀ ਚੁੰਨੀ ਆ।
ਠੀਕ ਹੈ।
ਛੋਲਿਆਂ ਦਾ ਖੰਡਾ।
ਅੱਛਾ।
ਜਾਂ ਛੋਲਿਆਂ ਦਾ ਛਿਲਕਾ, ਕਣਕ ਦੀ ਲੇਟੀ ਆ।
ਠੀਕ ਹੈ ਜੀ।
ਇਹੀ ਚੀਜ਼ਾਂ ਨੇ।
ਅੱਛਾ, ਪੰਜ ਸੱਤ ਚੀਜ਼ਾਂ ਇਹੀ
ਨੇ। ਹਾਂ, ਮੇਨ ਬਸ ਵਿੱਚ ਨੂਣ ਪਾ ਦਈਦਾ।
ਅੱਛਾ ਜੀ।
ਹਾਂ।
ਬਾਕੀ ਬਾਈ ਜੇ ਆਪਾਂ ਗੱਲ ਕਰ ਲਈਏ ਵੀ ਮੰਨ ਲੈ 15 ਕਿਲੋ ਵਾਲੀ ਦੁੱਧ ਨੂੰ, 15 ਕਿਲੋ ਦੁੱਧ ਵਾਲੀ ਮੈਂਹ ਨੂੰ, ਵੀ ਕਿੰਨੇ ਕਿਲੋ ਪਾਉਣਾ ਚਾਹੀਦਾ?
ਹਾਂ, 6-7 ਕਿਲੋ ਤਾਂ ਪੈ ਹੀ ਜਾਂਦਾ।
ਅੱਛਾ, 6 ਤੋਂ 7 ਕਿਲੋ
ਪੈ ਹੀ ਜਾਂਦਾ। ਹਾਂ, ਇੰਨਾ ਤਾਂ ਪਾਉਣਾ ਹੀ ਪੈਂਦਾ।
ਉਹਦੇ ਨਾਲ ਫਿਰ ਮੇਰਾ ਖਿਆਲ ਆ ਵੀ ਬਾਡੀ ਵੀ ਨਹੀਂ ਤੋੜਦੀ।
ਫਿਰ ਬਾਡੀ ਵੀ ਨਹੀਂ ਟੁੱਟਦੀ, ਨਹੀਂ ਫਿਰ ਪਸ਼ੂ ਡਾਊਨ ਜਾਂਦਾ।
ਅੱਛਾ, ਨਹੀਂ ਪਸ਼ੂ ਡਾਊਨ ਵਗ ਜਾਂਦਾ। ਬਾਈ ਕਹਿੰਦਾ ਫਿਰ ਬਾਡੀ ਵੀ ਨਹੀਂ ਟੁੱਟਦੀ। ਜੇ ਆਪਾਂ ਮੋਟਾ ਜਿਹਾ ਹਿਸਾਬ ਲਾ ਲਈਏ ਵੀ ਕਿਲੋ ਮਗਰ ਅੱਧਾ ਕਿਲੋ ਖੁਰਾਕ, ਵੀ ਇਹਦੇ ਨਾਲ ਵੀ ਰਿਜ਼ਲਟ ਤੁਹਾਨੂੰ ਚੰਗਾ ਮਿਲਿਆ ਬਾਈ ਦਾ?
ਇੰਨਾ ਕੁ ਤਾਂ ਪੈਂਦੀ ਆ। ਹਾਂ, ਪੂਰਾ ਵਧੀਆ ਮਿਲਿਆ। ਸਾਰੇ ਪਸ਼ੂ ਸਾਡੇ ਰਾਸ ਵੀ ਆ ਗਏ।
ਅੱਛਾ।
ਪਸ਼ੂਆਂ ਤੇ ਰੌਣਕ ਵੀ ਆ ਗਈ, ਵਧੀਆ ਮੈਨੂੰ ਤਾਂ ਲੱਗਿਆ ਇਹ।
ਅੱਛਾ, ਮੰਨ ਲਾ ਜੇ ਆਪਾਂ ਗੱਲ ਕਰ ਲਈਏ ਵੀ ਪਸ਼ੂ ਰਾਜੀ ਵੀ ਹੋ ਗਏ ਪਹਿਲਾਂ ਨਾਲੋਂ ਤੇ ਮੌਕੇ ਤੇ ਗੱਭਣ ਵੀ ਠਹਿਰ ਗਏ।
ਗੱਭਣ ਵੀ ਠਹਿਰ ਗਈ।
ਅੱਛਾ, ਮੇਨ ਸਮੱਸਿਆ ਪਹਿਲਾਂ ਫੀਡ ਨਾਲ ਆਉਂਦੀ ਸੀ ਵੀ ਗੱਭਣ ਅੱਛਾ, ਬਾਕੀ ਹੋਰ ਬਾਈ ਜਿਵੇਂ ਤੁਹਾਡਾ ਐਕਸਪੀਰੀਅੰਸ, ਕਿੰਨੇ ਕੁ ਸਾਲਾਂ ਦਾ ਐਕਸਪੀਰੀਅੰਸ ਆਪਣਾ ਜਾਨਵਰ ਰੱਖਣ ਦਾ?
ਨਹੀਂ ਸੀ ਠਹਿਰਦੇ। ਰਿਪੀਟ ਹੋਈ ਜਾਂਦੇ ਸੀ। ਜਾਨਵਰ ਤਾਂ ਪਹਿਲਾਂ ਤੋਂ ਹੀ ਰੱਖਦੇ ਆ।
ਅੱਛਾ ਜੀ।
ਤੇ ਉਹ ਤਾਂ ਹੁਣ ਜਨਮ ਤੋਂ ਪਹਿਲਾਂ ਦੇ ਹੀ ਆ, ਯਾਨੀ ਹੁਣ ਜਿਹੜਾ ਸ਼ੌਂਕ ਨਾਲ ਰੱਖਣ ਲੱਗੇ ਆ।
ਹਾਂਜੀ।
ਇਹਨੂੰ 2 ਸਾਲ ਹੋਏ।
ਅੱਛਾ, 2 ਸਾਲ ਹੋ ਗਏ। ਪਹਿਲਾਂ ਆਪਾਂ ਰੱਖਦੇ ਤੇ ਨਾਰਮਲ ਦੁੱਧ।
ਨਾਰਮਲ 5-4 ਮੱਝਾਂ ਆਪਦੀਆਂ ਘਰੇ ਜਿਹੜੀਆਂ ਘਰੇਲੂ ਰੱਖਦੇ ਆ ਉਵੇਂ।
ਅੱਛਾ, ਹੁਣ ਆਪਾਂ ਨੇ ਕਰ ਲਿਆ ਦੁੱਧ ਦਾ।
ਹਾਂ, ਖੇਤੀ ਦਾ ਹੈਗਾ ਹੀ ਸੀ ਪਹਿਲਾਂ ਕੰਮ ਨਾਲ, ਹੁਣ ਵੀ ਹੈਗਾ।
ਜਿਵੇਂ ਬਾਹਲੇ ਸੱਜਣ ਬਾਈ ਕਹਿ ਦਿੰਦੇ ਨੇ ਸਾਡੇ ਜਿਵੇਂ ਪਿੰਡਾਂ 'ਚ ਹਨਾ ਜ਼ਿਆਦਾਤਰ, ਅਖੀਰ ਮੈਸਾਂ ਵੇਚ ਦੋ, ਇੱਕ ਇੱਕ ਮੈਸ ਰੱਖ ਲਓ, ਦੁੱਧ 'ਚ ਕੁਝ ਬਚਦਾ ਨਹੀਂ।
ਨਹੀਂ, ਜੇ ਆਪਾਂ ਮਿਹਨਤ ਕਰਦੇ ਆ ਫਿਰ ਤਾਂ ਬਚਦਾ, ਜੇ ਹੁਣ ਮਿਹਨਤ ਹੀ ਨਹੀਂ ਕਰਨੀ ਫਿਰ ਤਾਂ ਇੱਕ ਤਾਂ ਹੈ ਵੀ ਕਮਾਈ ਉਸ ਹਿਸਾਬ ਨਾਲ ਹੈ ਨਹੀਂ ਜਿੰਨੀ ਆਪਾਂ ਨੂੰ ਚਾਹੀਦੀ ਆ, ਜਿੰਨੀ ਇਹਨਾਂ ਦੀ ਮਿਹਨਤ ਆ ਉਦੋਂ ਤਾਂ ਘੱਟ ਆ, ਪਰ ਫਿਰ ਵੀ ਹੋਰ ਧੰਦਿਆਂ ਨਾਲੋਂ ਚੰਗਾ। ਆਪਦੇ ਘਰੇ ਆ।
ਕਰ ਲਾਂ ਵੀ ਪ੍ਰਾਈਵੇਟ ਕਿਸੇ ਦੇ ਥੱਲੇ ਲੱਗਣਾ।
ਹਾਂ, ਆਪਦੇ ਘਰੇ ਆ ਵੀਰ, ਹੈ ਆਪਦਾ ਕੰਮ ਆ, ਕਿਸੇ ਦੀ ਹੈ ਨਹੀਂ, ਇਹ ਤਾਂ ਹੈ ਨਾ।
ਹਾਂ, ਵੀ ਆਪਦਾ ਕੰਮ ਹੈ। ਤੇ ਬਾਕੀ ਜੇ ਆਪਾਂ ਗੱਲ ਕਰ ਲਈਏ ਵੀ ਘੱਟੋ ਘੱਟ ਕਿੰਨੇ ਕ ਦੁੱਧ ਵਾਲੀ ਮੈਂਸ ਰੱਖਣੀ ਚਾਹੀਦੀ ਹੈ ਬੰਦੇ ਨੂੰ? ਵੀ
14-15 ਤੋਂ ਥੱਲੇ ਤਾਂ ਬਾਰਾ ਖਾਂਦੀ ਨਹੀਂ।
ਅੱਛਾ।
ਇੰਨੀ ਇਦੋਂ ਥੱਲੇ ਤਾਂ ਫਿਰ ਡੈਰੀ 'ਚ ਵੀ ਚਾਹੇ ਆਪਦੇ ਘਰੇ, ਫਿਰ ਤਾਂ ਆਪ ਨੂੰ ਹੀ ਖਾਂਦੀ ਆ।
ਅੱਛਾ ਜੀ।
ਹਾਂ, 8-10 ਲੀਟਰ 12 ਲੀਟਰ ਵਾਲੀ ਤਾਂ ਫਿਰ ਆਪ ਨੂੰ ਖਾਂਦੀ।
ਅੱਛਾ, ਵੀ ਮਤਲਬ ਉਹਦੇ ਚ ਬਚਣ ਵਾਲੀ ਗੁੰਜਾਇਸ਼ ਹੈ ਨਹੀਂ 10-12 ਕਿਲੋ ਵਾਲੀ ਚੋਂ।
ਉਹਦੇ ਚੋਂ ਹੈਗਾ ਉਹ ਤਾਂ ਹਾਂ, ਉਹ ਤਾਂ ਹੈਗਾ ਹੀ। ਹਾਂ, 12-14 ਲੀਟਰ 14-15 ਲੀਟਰ ਵਾਲੀ ਤਾਂ ਘੱਟੋ ਘੱਟ ਹੋਵੇ।
15 ਕਿਲੋ ਵਾਲੀ ਅੱਛਾ, ਬਾਕੀ ਜਿਵੇਂ ਤੁਸੀਂ ਦੱਸਦੇ ਤੇ ਨਾ ਵੀ ਆਪਾਂ ਇੱਕ ਦੋ ਮਹੀਆਂ ਬਰੀਡਿੰਗ ਵਾਸਤੇ ਵੀ ਨਾ ਰੱਖਦੇ ਆ ਜਾਨਵਰ ਵਿੱਚ, ਉਹ ਮੱਝ ਵੀ ਕਿਹੜੀ ਆਪਾਂ ਦਿਖਾਈਏ?
ਰੱਖੀਆਂ ਵੀਆਂ ਵਿੱਚ। ਹਾਂ, ਦਿਖਾ ਦਿੰਦੇ। ਝੋਟੇ ਵੀ ਲਿਆਂਦੇ ਵੇ ਆ ਮੇਰੇ ਵਧੀਆ।
ਅੱਛਾ, ਲੈ ਸੱਜਣੋ ਨਾ ਬਾਈ ਕੋਲੇ ਸ਼ੌਂਕ ਸਾਰੇ ਨੇ, ਆ ਬੱਕਰੀਆਂ ਵੀ ਬਾਈ ਨੇ ਬੰਨ ਰੱਖੀਆਂ ਨੇ ਤੇ ਬਾਈ ਕਹਿੰਦਾ ਨਾ ਦੋ ਕੱਟੇ ਵੀ ਨੇ ਬਾਈ ਕੋਲੇ ਵਧੀਆ ਨੇ, ਹਰਿਆਣੇ ਚੋਂ ਆਏ ਨੇ, ਵੱਡੇ ਰਿਕਾਰਡ ਵਾਲੇ ਨੇ ਉਹ ਵੀ। ਤੇ ਆ ਮੈਂ ਬੈਠੀ ਇੱਕ ਹਨਾ।
ਹਾਂ, ਇੱਕ ਆ ਬੈਠੀ ਆ।
ਕਰੀ ਬਾਈ ਖੜੀ ਇਹਨੂੰ।
ਹਟ।
ਲੈ ਸੱਜਣੋ, ਇਹਦਾ ਨਾ ਜਦੋਂ ਤੁਹਾਨੂੰ ਮੈਂ ਕੱਦ ਕਾਠ ਦਿਖਾਊਂਗਾ ਮੈਂ ਇਸ ਦਾ ਹੈਰਾਨ ਹੋ ਜਾਊਂਗੇ ਤੇ ਥੱਲਿਓਂ ਲੇਵੇ ਲੂਵੇ ਦੀ ਕੁਆਲਿਟੀ ਦਿਖਾਊਂਗਾ ਮੈਂ ਇਹਦੀ। ਬਾਈ ਇਹਦਾ ਕਿਹੜਾ ਸੂਆ ਹੋਊਗਾ?
ਇਹਦਾ ਹੈਗਾ ਪੰਜਵਾਂ ਸੂਆ।
ਅੱਛਾ, ਪੰਜਵਾਂ ਸੂਆ। ਕਿੰਨਾ ਕੁ ਦੁੱਧ ਪਾ ਦਿੰਦੀ ਆ ਬਾਈ ਇਹ?
ਇਹ 22 ਲੀਟਰ ਦੁੱਧ ਸੱਜਰ ਸੱਜਰ ਕੱਢ ਦਿੰਦੀ ਹੈ।
ਅੱਛਾ, 20-22 ਕਿਲੋ।
ਹਾਂ, 21-22 ਦਾ ਆਰਾਮ ਨਾਲ।
ਕਾਠ ਵੀ ਹੈਗਾ ਮੈਂ ਇਹਦਾ। ਬਾਕੀ ਥਣ ਥਨੋਟ ਮੈਂ ਤੁਹਾਨੂੰ ਨੇੜੇ ਲਾ ਕੇ ਦਿਖਾ ਦਾਂ ਕੈਮਰਾ ਸੱਜਣੋ। ਇਹ ਤਾਂ ਨਹੀਂ ਆਪਾਂ ਸੇਲ ਕਰਦੇ?
ਨਹੀਂ, ਇਹ ਨਹੀਂ ਕਰਨੀ।
ਅੱਛਾ, ਸੇਲ ਸੱਜਣੋ ਉਹੀ ਦੋ ਝੋਟੀਆਂ ਨੇ ਮੈਂ ਜਿਹੜੀਆਂ ਤੁਹਾਨੂੰ ਪਹਿਲਾਂ ਦਿਖਾਈਆਂ ਨੇ ਕਿਤੇ ਬਾਈ ਤੋਂ। ਆਹ ਜਾਨਵਰ ਇਹ ਮੈਂ ਤੁਹਾਨੂੰ ਦਿਖਾਏ ਨੇ ਸ਼ੌਂਕ ਨੂੰ ਵੀ ਬਾਈ ਨਾਲ ਨਾਲ ਬਰੀਡਿੰਗ ਦਾ ਕੰਮ ਵੀ ਕਰਦਾ ਤੇ ਨਾਲ ਨਾਲ ਬਾਈ ਨੂੰ ਸ਼ੌਂਕ ਬਣ ਗਿਆ ਵਪਾਰ ਦਾ ਵੀ।
ਹਾਂ, ਮਾੜਾ ਮੋਟਾ ਮੈਂ ਕਿਹਾ ਹੁਣ ਕਰਦੇ ਤਾਂ ਹੈਗੇ ਆ ਨਾਲ, ਚੱਲ ਇਹ ਵੀ ਕਰ ਲੈਂਦੇ ਆ।
ਅੱਛਾ ਜੀ, ਇਹ ਪਾ 22 ਕਿਲੋ।
ਜਿੰਨੇ ਮੇਰੇ ਆਪਦੇ ਯਾਰ ਦੋਸਤ ਹੋਰ ਸੀਗੇ, ਉਹ ਕਹਿੰਦੇ ਤੂੰ ਉਧਰੋਂ ਲਿਆ ਕੇ ਆਉਣਾ ਸਾਨੂੰ ਦੇ ਦੇ। ਉਹ ਦਿੰਦੇ ਦਿੰਦੇ 5-7 ਮੱਝਾਂ ਮੈਂ ਦਿੱਤੀਆਂ। ਹੁਣ ਫਿਰ ਆਪ ਨੂੰ ਸ਼ੌਂਕ ਜਿਹਾ ਬਣ ਗਿਆ ਵੀ ਚੱਲ ਯਾਰ ਆਪਾਂ ਲੈ ਆਇਆ।
ਐ ਜੇ ਵੀ ਹੋ ਜਾਂਦਾ ਵੀ ਚੱਲ 2 ਰੁਪਏ ਯਾਰ ਨਾਲੇ ਹਰਿਆਣੇ ਵਾਲਿਆਂ ਨੂੰ ਮਿਲਣ ਦਾ ਮੌਕਾ ਵੀ ਬਣਿਆ।
ਬਣਦੇ ਆ ਨਾਲ। ਹਾਂ, ਇੱਕ ਉਧਰ ਹੁਣ ਜਾਂਦੇ ਤਾਂ ਸੀਗੇ, ਮੇਲ ਮਿਲਾਪ ਉਹਨਾਂ ਨਾਲ ਬਣ ਚੱਲੇ ਸੀਗੇ ਹਰਿਆਣੇ ਵਾਲਿਆਂ ਨਾਲ। ਹਾਂ, ਇੱਕ ਆਪਣੀ ਰਿਸ਼ਤੇਦਾਰੀ ਵੀ ਸੀ ਉੱਥੇ, ਉਹਨਾਂ ਨੇ ਬਹੁਤ ਬੰਦੇ ਮਿਲਾਏ ਆ ਉੱਥੇ।
ਬਾਈ ਜਿਹੜੀ ਛੋਟੀ ਜੀ ਮੈਂਸ ਖੜੀ ਹੈ, ਇਹ ਕਿੰਨਾ ਕੁ ਦੁੱਧ ਦਿੰਦੀ ਹੈ?
ਇਹ ਵੀ 13-14 ਲੀਟਰ ਦੁੱਧ ਆਰਾਮ ਨਾਲ ਹੀ ਦਿੰਦੀ ਹੈ।
ਲੈ ਸੱਜਣੋ ਆਹ ਦਿਖਾਉਣਾ ਲੱਗਦੀ ਇਹ ਖੇਡ ਜੀ ਆ, ਬਾਲੀ ਛੋਟੀ ਜਿਹੀ, ਦੇਖਣ ਵਾਲੇ ਕਹਿਣਗੇ ਯਾਰ ਇਹ ਕਿਹੜਾ ਦੰਦੀ ਹੋਊਗੀ ਨਿਕੜੂ, ਪਰ ਥੱਲਿਓਂ ਕੁਆਲਿਟੀ ਇਹਦੀ ਚੰਗੀ ਆ।
ਛੋਟੀ ਜੀ ਆ।
ਲੈ ਘਰੀ ਬਾਈ ਐ ਨੂੰ ਮੜੀ ਥਣ ਥੁਣ ਦੇਖੋ ਕੈਸਾ ਲੱਗਿਆ। ਬਾਕੀ ਬਾਈ ਤੇਰੀ ਯਾਰ ਜਿਹੜੀ ਆਪਾਂ ਕਹਿ ਦਈਏ ਨਾ ਵੀ ਚੂਜ਼ਿੰਗ ਹੁੰਦੀ ਆ ਵੀ ਜਾਨਵਰ ਲੈਣ ਦੀ, ਉਹ ਯਾਰ ਤੇਰੀ ਬਾ ਕਮਾਲ ਹੈ। ਥਣ ਥਣੋੜ ਦਾ ਤੂੰ ਜਾਨਵਰ ਚੰਗਾ ਲੈਣਾ ਹਨਾ।
ਇੱਕ ਮੱਝ ਜਿਵੇਂ ਮੈਂ ਤੈਨੂੰ ਦਿਖਾਵਾਂ, ਉਹਨੂੰ ਕਿਸੇ ਨੇ ਮੰਨਣਾ ਹੀ ਨਹੀਂ ਵੀ ਇੰਨਾ ਦੁੱਧ ਦਿੰਦੀ ਹੋਊ।
ਹਾਂਜੀ, ਕਿਹੜੀ ਆ ਫਿਰ ਦਿਖਾਈ ਦੇ।
ਆ ਜਾ ਯਾਰ ਦਿਖਾਵਾਂ।
ਲੈ ਸੱਜਣੋ ਓਏ ਉਹ ਮੱਝ ਬਾਈ ਕਹਿੰਦਾ ਲੈ ਕਿਸੇ ਨੇ ਮੰਨਣਾ ਨਹੀਂ। ਲੈ ਮੰਨਣਾ ਕਰਨਾ ਸੱਜਣੋ ਤੁਹਾਡੀ ਮਰਜ਼ੀ ਹੈ ਤੇ ਚੰਗੇ ਜਾਨਵਰ ਦਿਖਾਉਣਾ ਮੇਰਾ ਫਰਜ਼ ਬਣਦਾ ਤੁਹਾਨੂੰ। ਲੈ ਉਹ ਮੈਂ ਵੀ ਦਿਖਾਉਣਾ ਬਾਈ ਦੀ। ਕਿਹੜੀ ਮੈਂ ਆ ਬਾਈ ਇਹਨਾਂ ਚੋਂ?
ਆਹ ਵਾਲੀ ਮੱਝ।
ਅੱਛਾ, ਲੈ ਆ ਝੋਟੀ ਆ ਸੱਜਣੋ ਨਾ। ਬਾਕੀ ਜਾਤ ਤਾਂ ਬਾਈ ਇਹਦੀ ਚੰਗੀ ਲੱਗਦੀ ਆ ਯਾਰ, ਜੱਤ ਜੁੱਤਾ ਝੋਟੀ ਦੇ ਚੰਗੀ।
ਹਾਂ, ਪਰ ਜਿਵੇਂ ਕੱਦ ਕਾਠ ਆ ਹੋਰ ਆ, ਅਗਲਾ ਮੰਨਦਾ ਨਹੀਂ ਉਹ ਚੀਜ਼ ਨੂੰ।
ਅੱਛਾ, ਉਹ ਚੀਜ਼ ਨੂੰ ਮੰਨਣ ਵਾਲਾ ਮੰਨਦਾ ਨਹੀਂ।
ਹਾਂ।
ਕਿਹੜਾ ਸੂਆ ਇਹਦਾ?
ਇਹਦਾ ਹੋਊ ਤੀਜਾ ਚੌਥਾ।
ਦੁੱਧ ਕਿੰਨਾ ਪਾਇਆ ਇਹਨੇ ਜਮਾ ਤੈਨੂੰ?
ਦੁੱਧ ਇਹਨੇ 20 ਲੀਟਰ ਤੋਂ ਬਾਹਰ ਬਾਹਰ ਦਿੱਤਾ।
ਅੱਛਾ ਜੀ।
ਹਾਂ।
ਲੈ ਸੱਜਣਾ ਯਕੀਨ, ਉਹ ਯਕੀਨ ਮੈਨੂੰ ਵੀ ਨਹੀਂ ਆਉਂਦਾ। ਬਾਈ ਕਹਿੰਦਾ 20 ਤੋਂ ਬਾਹਰ ਦਿੱਤਾ ਤੇ ਹੁਣ ਮੇਰਾ ਖਿਆਲ ਆ ਇਹ ਗੱਬਣਾ ਬਾਈ।
ਹੁਣ ਗੱਬਣ, ਹੁਣ ਤਾਂ ਗੱਬਣ।
ਅੱਛਾ, ਕਿੰਨਾ ਕੁ ਚਿਰ ਰਹਿੰਦਾ ਇਹਦਾ ਸੂਣ ਚੋਣਾ?
ਇਹ ਅਸਲ 'ਚ ਰਿਪੀਟ ਹੋਈ ਗਈ, ਉਸੇ ਕਰਕੇ ਮੈਂ ਫੀਡ ਫੂਡ ਚੇਂਜ ਕਰੀ ਆ। ਹੁਣ ਇਹਨੂੰ ਹੋ ਗਏ 4 ਮਹੀਨੇ।
ਅੱਛਾ, ਹੁਣ 4 ਮਹੀਨੇ ਦੇ।
ਹਾਂ।
ਉਹ ਦੁੱਧ ਬਾਈ ਉਹੀ ਗੱਲ ਆ ਫਿਰ, ਨਾ ਯਕੀਨ ਵਾਲੀ ਗੱਲ ਹੀ ਆ ਵੀ ਦੁੱਧ ਬਾਬਾ ਪਾਤਾ ਇਹਨੇ। ਲੈ ਦੋ ਸੱਜਣੋਂ ਬਾਈ ਕੋਲੇ ਬੁੱਲ ਨੇ, ਉਹਨਾਂ ਦੇ ਵੀ ਦਰਸ਼ਨ ਆਪਾਂ ਕਰਾਵਾਂਗੇ। ਇੱਕ ਤਾਂ ਨਾ ਬਾਈ ਨੂੰ ਗਿਫਟ ਦਿੱਤਾ ਹਰਿਆਣੇ ਵਾਲੇ ਸੱਜਣਾ ਨੇ, ਆਹ ਕੱਟਾ ਸਾਹਮਣੇ।
ਇਹਦੀ ਕਿੰਨੀ ਕੁ ਉਮਰ ਹੋਊਗੀ ਬਾਈ?
ਇਹ ਖੀਰਾ ਹੀ ਆ ਹਜੇ ਕੱਚਾ।
ਅੱਛਾ।
ਹਜੇ ਆ ਹੁੰਦਾ ਨਹੀਂ ਦੋ ਦੰਦ ਇਹ।
ਅੱਛਾ, ਮੂੰਹੋਂ ਖੀਰਾ ਹਜੇ। ਇਹਦਾ ਕਿੰਨਾ ਕੁ ਰਿਕਾਰਡ ਦੱਸਿਆ ਸੀ ਬਾਈ ਉਹਨਾਂ ਨੇ? ਇਹਦਾ ਸਬੱਬ ਬਣਿਆ ਕਿਵੇਂ ਸਬੱਬ ਇਹਦਾ ਆਪਣੇ ਕੋਲੇ?
ਇਹ ਬਾਈ ਮੈਂ ਮੱਝਾਂ ਲੈ ਕੇ ਆਉਂਦੇ ਬੰਦਿਆਂ ਨਾਲ ਆੜੀ ਪੈ ਗਈ ਉਹਨਾਂ ਨਾਲ।
ਅੱਛਾ।
ਉਹਨਾਂ ਨੂੰ ਕਿਹਾ ਯਾਰ ਕੱਟਾ ਲੈ ਕੇ ਦਿਓ ਕੋਈ ਵਧੀਆ।
ਅੱਛਾ ਜੀ।
ਉਹ ਕਹਿੰਦੇ ਫਿਰ ਜੇ ਲੈਣਾ ਤਾਂ ਫਲਾਨਾ ਹੀ ਲਵਾਂਗੇ।
ਅੱਛਾ ਜੀ।
ਅਸੀਂ ਇਹ ਲੈਣ ਗਏ, ਉਹ ਬੰਦੇ ਦਿੰਦੇ ਨਹੀਂ ਸੀ ਕੱਟਾ।
ਅੱਛਾ ਜੀ।
ਫਿਰ ਜਦੋਂ ਦਿੱਤਾ, ਜਦੋਂ ਅਸੀਂ ਬਾਹਲਾ ਉਹਨਾਂ ਦੇ ਖਹਿੜੇ ਪਏ।
ਅੱਛਾ ਜੀ।
ਉਹ ਕਹਿੰਦੇ ਯਾਰ ਵੀ ਅਸੀਂ ਪੈਸਾ ਵੀ ਨਹੀਂ ਲੈਣਾ।
ਅੱਛਾ ਜੀ, ਮੁਫਤ ਹੀ ਦੇਤਾ।
ਫਿਰ ਅਸੀਂ ਫ੍ਰੀ ਦੇਵਾਂਗੇ। ਮੈਨੂੰ ਇਹ ਸੀ ਮੈਂ 50,000 ਦਾ ਵੀ ਕੱਟਾ ਛੱਡਣਾ ਨਹੀਂ।
ਅੱਛਾ, ਆਪਣੀ ਸੋਚ ਤੀ ਵੀ ਆਪਾਂ 50,000 ਰੁਪਇਆ ਲਾ ਕੇ ਵੀ ਇਹ ਕੱਟਾ ਖਰੀਦ ਲੈਣਾ।
ਲੈ ਲਾਂਗੇ, ਹਾਂ।
ਲੈ ਬਾਈ ਕਹਿੰਦਾ ਉਹਨਾਂ ਨੇ ਨਾ ਆਪਾਂ ਨੂੰ ਐਂ ਕਹਿਤਾ ਵੀ ਜੇ ਤੁਸੀਂ ਸਾਂਭ ਸੰਭਾਲ ਕਰੋਗੇ ਯਾਰ, ਡੈਰੀ ਚ ਲਿਜਾਓਗੇ, ਨਸਲ ਬਣਾਓਗੇ ਅੱਗੇ, ਹਨਾ।
ਇਹਦੀ ਨਾਨੀ ਥੱਲੇ ਵੀ ਦੁੱਧ 24-25 ਲੀਟਰ ਸੀ, ਇਹਦੀ ਮਾਂ ਥੱਲੇ ਵੀ।
ਅੱਛਾ ਜੀ।
ਦੋ ਤਿੰਨ ਨਸਲਾਂ ਦਾ ਉਹਨਾਂ ਕੋਲੇ ਰਿਕਾਰਡ ਸੀ, ਬਹੁਤ ਵਧੀਆ।
ਆਪਾਂ ਵੀ ਪ੍ਰੋਪਰ ਰਿਕਾਰਡ ਦੇਖ ਕੇ ਆਪਾਂ ਪੈਸੇ ਲਾ ਰਹੇ ਤੇ।
ਹਾਂ।
ਉਹ ਬਾਕੀ ਸੱਜਣਾ ਨੇ ਤੁਹਾਡਾ ਕਰਤਾ ਉਹ ਮਨ ਖੁਸ਼ ਬਾਈ ਜਦੋਂ ਯਾਰ ਦੇਤਾ ਹਨਾ।
ਹੋਰ ਯਾਰ ਮੈਂ ਹੋਰ ਉਹ ਤਾਂ ਮੈਂ ਤਾਂ ਆਪ ਨਾਲੇ ਉਹਨਾਂ ਨਾਲ ਆਪਣਾ ਕੋਈ ਵਾਹ ਵਾਸਤਾ ਨਹੀਂ ਸੀ ਜਿਨ੍ਹਾਂ ਦੇ ਘਰੇ ਕੱਟਾ ਸੀ।
ਅੱਛਾ ਜੀ, ਵੀ ਟੀਕੇ ਬਣਵਾਉਣ ਦੀ ਆਪਣੀ ਹੈਗੀ ਕੋਈ ਸਲਾਹ ਇਹਦੀ ਅੱਗੇ?
ਨਹੀਂ, ਮੇਰਾ ਤਾਂ ਨਹੀਂ, ਹਜੇ ਤਾਂ ਨਹੀਂ ਹੈ।
ਅੱਛਾ, ਵੀ ਹਾਲੇ ਕੋਈ ਇਰਾਦਾ ਨਹੀਂ।
ਹਾਂ, ਲੈ ਕੇ ਤਾਂ ਡੈਰੀ ਦੀ ਖਾਤਰ ਹੀ ਆਂਦਾ ਸੀਗਾ।
ਅੱਛਾ ਨਾ ਇੱਕ ਕੰਮ ਬਾਈ ਜ਼ਰੂਰ ਕਰੀਂ, ਡੈਰੀ 'ਚ ਵਰਤ ਕੇ ਨਾ ਜਦੋਂ ਇਹਦੀ ਕੋਈ ਕੱਟੀ ਦੁੱਧ ਤੇ ਆ ਗਈ, ਉਸ ਤੋਂ ਬਾਅਦ ਇਹਦੇ ਟੀਕੇ ਆਪਣੇ ਕਿਸਾਨਾਂ ਨੂੰ ਹਨਾ ਤੂੰ ਜ਼ਰੂਰ ਦੇ ਤਿਆਰ ਕਰਾ ਕੇ।
ਗਾਹਾਂ ਦੇਖ ਲਾਂਗੇ। ਹਾਂ, ਜ਼ਰੂਰ, ਕੋਈ ਨਹੀਂ। ਜੇ ਕਿਸੇ ਵੀਰ ਭਰਾ ਨੇ ਆਉਂਦਾ ਕੋਈ ਦੂਰੋਂ ਹਨਾ, ਕੱਲ ਨੂੰ ਹੁਣ ਮਾੜਾ ਮੋਟਾ ਲੱਗ ਗਿਆ ਲਾਉਣ, ਆਪਾਂ ਇਹ ਵੀ ਕਹਿੰਦੇ ਆ ਵੀ ਆ ਕੇ ਭਰਾ ਕੇ ਲੈ ਜੇ, ਆਪਾਂ ਪੈਸਾ ਵੀ ਨਹੀਂ ਕੋਈ ਲੈਂਦੇ।
ਉਹ ਲੈ ਸੱਜਣੋ, ਬਾਈ ਕਹਿੰਦਾ ਨਾ ਜਿਵੇਂ ਆਪਾਂ ਨੂੰ ਗਿਫਟ ਮਿਲਿਆ, ਆਪਾਂ ਨੇ ਵੀ ਏਰੀਏ ਦੇ ਵਿੱਚ ਗਿਫਟ ਹੀ ਬਣਾਉਣੇ ਨੇ।
ਜੇ ਲੱਗ ਗਏ।
ਕਹਿੰਦਾ ਜੇ ਕੋਈ ਸੱਜਣ ਦੂਰ ਤੋਂ ਆਊਗਾ, ਜਦੋਂ ਇਹ ਕੱਟਾ ਲਾਗੇ ਛੱਡਣ, ਹਲੇ ਇਹ ਉਮਰ ਦਾ ਨਿਆਣਾ, ਹਜੇ ਬਾਈ ਨੂੰ ਨਾ ਤੰਗ ਕਰਿਓ। ਮੇਰਾ ਖਿਆਲ ਆ ਬਾਈ ਆਪਾਂ ਹਜੇ ਛੱਡਦੇ ਨਹੀਂ ਸਾਲ।
ਨਹੀਂ, ਹਜੇ ਨਹੀਂ ਛੱਡਦੇ, ਦੋ ਦੰਦ ਤਾਂ ਹੋ ਜੇ ਘੱਟੋ ਘੱਟ।
ਹਾਂ, ਜਦੋਂ ਦੋ ਦੰਦ ਹੋ ਗਿਆ ਬਾਈ ਕਹਿੰਦਾ ਆਪਾਂ ਛੱਡਣ ਲੱਗੇ, ਉਦੋਂ ਆਪਾਂ ਇਹਦੀ ਸੇਵਾ ਵੀ ਫ੍ਰੀ ਦੇਵਾਂਗੇ। ਆਹ ਬੁੱਲ ਦਾ ਕੀ ਰਿਕਾਰਡ ਆ ਬਾਈ ਜਿਹੜਾ ਆ ਖੜਾ, ਕਿੰਨੀ ਕੁ ਉਮਰ ਹੈ ਇਹਦੀ?
ਇਹ 6 ਦੰਦ ਆ।
ਇਹ ਮੂੰਹੋਂ 6 ਦੰਦ ਆ।
ਹਾਂ, ਇਹ ਹੁਣੇ ਹੀ ਲਿਆਂਦਾ।
ਅੱਛਾ, ਇਹਦਾ ਵੀ ਬਾਈ ਕੱਦ ਕਾਠ ਬਾਹਲਾ ਯਾਰ, ਜੇ ਲੰਬਾਈ ਲੰਬੂਈ ਦੀ ਗੱਲ ਕਰ ਲਾਂ ਮੈਂ, ਕੈਮਰੇ ਦੇ ਵਿੱਚ ਸੱਜਣੋ ਪੂਰਾ ਮਸਾਂ ਆਉਂਦਾ, ਏਡੀ ਲੰਬਾਈ ਹੈ। ਆਪਾਂ ਕਹਿ ਸਕਦੇ ਹਾਂ ਵੀ ਯਾਰ ਇਹ ਟਰੱਕ ਜਿੱਡਾ ਝੋਟਾ ਹੈ, ਟਰੱਕ ਜਿੱਡਾ।
ਇਹ ਵੀ ਇਹ ਤਾਂ ਹੀ ਲਿਆਂਦਾ, ਟੀਕਿਆਂ ਨਾਲ ਥੋੜੇ ਜਿਹੇ ਪਸ਼ੂ ਰਿਪੀਟ ਹੋਈ ਜਾਂਦੇ ਸੀ। ਫਿਰ ਮੈਂ ਕਿਹਾ ਇਹ ਹਜੇ ਛੋਟਾ ਵੀ ਕੱਟਾ ਹੋਰ ਲੈ ਕੇ ਵੀ ਗਏ ਅਸੀਂ ਮੱਝ ਲੈਣ ਸੀ।
ਅੱਛਾ।
ਤੇ ਸਾਨੂੰ ਕੱਟਾ ਪਸੰਦ ਆ ਗਿਆ ਸੀ, ਇਹੀ ਲੈ
ਗਏ ਬਾਈ ਹੋਰੀ ਮੱਝਾਂ ਲੈਣ ਤੇ, ਪਰ ਗਏ ਹੋਏ ਕੱਟੇ ਵੀ ਦੋ ਖਰੀਦ ਲਿਆਏ ਫਿਰ ਹਰਿਆਣੇ 'ਚ।
ਇਹ ਹੁਣ ਲਿਆਂਦਾ, ਉਹ ਪਹਿਲਾਂ ਲਿਆਂਦਾ ਸੀ।
ਅੱਛਾ, ਉਹ ਪਹਿਲਾਂ, ਇਹ ਹੁਣ।
ਇਹ ਹੁਣ ਲਿਆਂਦਾ, ਹਾਂ।
ਹਾਂ, ਥੋੜਾ ਜਿਹਾ ਉੱਤੋਂ ਲਿੱਸਾ ਜ਼ਰੂਰ ਹੈ, ਪਰ ਕੱਦ ਕਾਠ ਲੰਬਾਈ ਲੰਬੂਈ ਬਹੁਤ ਆ। ਇਹ ਕਿਹੜੇ ਏਰੀਏ 'ਚੋਂ ਆਇਆ ਬਾਈ?
ਇਹ ਸਰਸਾਣੇ ਤੋਂ ਆਇਆ।
ਇਹ ਕਿਹੜੇ ਪਾਸੇ ਰਹਿ ਗਿਆ?
ਸਰਸਾਣੇ, ਜਿੱਥੇ ਇਹਦਾ ਸੰਸਨੀ ਵਾਲੇ ਦਾ ਡੈਰੀ ਫਾਰਮ ਉਹਦਾ ਹੈਗਾ ਵਾ, ਬੁੱਲ ਫਾਰਮ।
ਅੱਛਾ, ਸੁਰਿੰਦਰ ਸੰਸਨੀਵਾਲ ਦਾ ਸੱਜਣੋ ਉਸ ਸੀਮਨ ਸਟੇਸ਼ਨ ਬਣਿਆ ਹੋਇਆ, ਉਸ ਪਿੰਡ ਤੋਂ ਇਹ ਲੈ ਅੱਜ ਨਾ ਆਪਾਂ ਬਾਈ ਦੀ ਡੈਰੀ ਦਿਖਾਈ ਆ, ਇੱਕ ਵਾਰੀ ਮੈਂ ਤੁਹਾਨੂੰ ਕੈਮਰਾ ਮਾਰਦਾ ਨਾ ਸਾਰੇ ਜਾਨਵਰਾਂ ਤੇ ਦੇਖ ਲਓ ਇੱਧਰ ਰਾਏਕੋਟ ਸ਼ਹਿਰ ਤੋਂ।
ਉਸੇ ਪਿੰਡ ਤੋਂ ਹੀ ਆਇਆ ਵਿਆ। ਉਸੇ ਪਿੰਡ ਤੋਂ ਹੀ ਆਇਆ। ਹਾਂ।
ਤੇ ਅੱਗੇ ਵੀ ਬਾਈ ਨਾਲ ਸਬੱਬ ਆਪਣਾ ਬਣਦਾ ਰੂ। ਆ ਮੈਂ ਇਹਦਾ ਵੀ ਕੱਦ ਕਾਠ ਬਹੁਤ ਡਬਲ ਆ। ਇਹਦਾ ਦੁੱਧ ਕਿੰਨਾ ਕਰਿਆ ਬਾਈ?
ਇਹ 15-16 ਲੀਟਰ।
ਅੱਛਾ, 15-16 ਕਿਲੋ। ਕੱਦ ਕਾਠ ਇਹਦਾ ਵੀ ਬਹੁਤ ਹੈ ਨਾ।
ਉਹ ਪਰਲੀ ਮੱਝ ਥੱਲੇ ਦੁੱਧ ਬਹੁਤ ਸੀ, ਉਹਦਾ ਕੱਦ ਕਾਠ ਇਦੂੰ ਜ਼ਿਆਦੇ।
ਅੱਛਾ, ਆਪਾਂ ਜੇ ਗੱਲ ਕਰ ਲਈਏ ਵੀ ਅੱਜ ਆਪਣੇ ਕੋਲੇ ਤਕਰੀਬਨ ਤਕਰੀਬਨ 14-15 ਤੋਂ ਪਲੱਸ ਨੇ ਜਾਨਵਰ।
ਉਹ ਚੰਗੀ। ਪਲੱਸ ਨੇ, ਪਲੱਸ।
ਲੈ ਸੱਜਣੋ, ਇੱਕ ਆਹ ਝੋਟੀ ਵੀ ਦੇਖ ਸਕਦੇ ਹੋ, ਕੱਦ ਇਹਦਾ ਵੀ ਬੜਾ ਬਾ ਕਮਾਲ ਹੈ, ਦੂਜੀ ਝੋਟੀ ਨਾਲੋਂ ਜ਼ਿਆਦਾ ਕੱਦ ਕਾਠ ਹੈ ਇਹਦਾ ਵੀ। ਇਹਦੇ ਥੱਲੇ ਕਿੰਨਾ ਕੁ ਦੁੱਧ ਆ ਬਾਈ?
ਇਹ 18-19 ਲੀਟਰ ਦਿੱਤਾ ਜੀ।
ਅੱਛਾ, ਹੁਣ ਬਾਖੜ ਹੋ ਰਹੀ ਆ?
ਹਾਂ, ਹੁਣ ਬਾਖੜ।
ਬਾਕੀ ਸ਼ੌਂਕ ਰੱਖਦੇ ਹੋ, ਬਰੀਡਿੰਗ ਦਾ ਸ਼ੌਂਕ ਆ, ਬਰੀਡਿੰਗ ਦਾ ਸ਼ੌਂਕ ਕਰਕੇ ਫਿਰ ਆਪਾਂ ਪੇਮੈਂਟ ਲਾ ਦਾਂਗੇ ਹਨਾ।
ਬਰੀਡਿੰਗ ਦਾ ਹੈਗਾ, ਹਾਂ। ਉਹੀ ਤਾਂ ਹੈ।
ਲੈ ਸੱਜਣੋ, ਅੱਜ ਨਾ ਬਾਈ ਦੇ ਰਾਜੇ ਦੀ ਡੈਰੀ ਦਿਖਾਈ ਆ ਰਾਏਕੋਟ ਤੋਂ। ਅੱਗੇ ਵੀ ਤੁਹਾਨੂੰ ਹੋਰ ਮੈਂ ਜਾਣਕਾਰੀ ਭਰਪੂਰ ਗੱਲਾਂ ਦੱਸਦਾ ਰਹੂੰਗਾ। ਤੇ ਬਾਕੀ ਫੀਡ 'ਚ ਬਾਈ ਨਾ ਇੱਕ ਵਾਰੀ ਹੋਰ ਦੱਸ ਦੇ ਆਪਾਂ ਕੀ ਕੀ ਦਿੰਦੇ ਆ, ਉਹ ਜਿਹੜਾ ਆਪਾਂ ਉੱਥੇ ਧਰਿਆ ਹੋਇਆ ਸਮਾਨ।
ਹਾਂ, ਫੀਡ 'ਚ ਵੀ ਵੜੇਵਿਆਂ ਦੀ ਖਲ ਆ, ਸਰੋਂ ਦੀ ਖਲ ਆ ਤੇ ਛੋਲਿਆਂ ਦੀ ਚੁੰਨੀ ਆ, ਛੋਲਿਆਂ ਦਾ ਆਪਣਾ ਖੰਡਾ, ਛੋਲਿਆਂ ਦਾ ਛਿਲਕਾ ਤੇ ਕਣਕ ਦੀ ਲੇਟੀ, ਇਹ ਚੀਜ਼ਾਂ ਦਿੰਦੇ।
ਹਾਂਜੀ ਹਾਂਜੀ, ਹਾਂਜੀ, ਅੱਛਾ ਜੀ, ਠੀਕ ਹੈ ਜੀ, ਇਹ ਚੀਜ਼ਾਂ ਦਿੰਦੇ ਆ। ਹੋਰ ਕੋਈ ਲੀਵਰ ਟੌਨਿਕ ਵਗੈਰਾ ਨਾਲ?
ਨਹੀਂ, ਮੈਂ ਨਹੀਂ ਕੁਛ ਦਿੰਦਾ।
ਅੱਛਾ, ਹੋਰ ਕੁਝ ਨਹੀਂ ਦਿੰਦੇ।
ਨਾ।
ਲੈ ਸੱਜਣੋ, ਫੀਡ ਵਾਲਿਆਂ ਦੇ ਮੈਨੂੰ ਪਤਾ ਬਾਈ ਨੂੰ ਬਾਹਲੇ ਫੋਨ ਆਉਣਗੇ, ਮੈਂ ਤਾਂ ਕਰਕੇ ਦੋ ਵਾਰੀ ਇਹ ਗੱਲ ਬਾਈ ਤੋਂ ਰਿਪੀਟ ਕਰਾਤੀ ਵੀ ਫੀਡ 'ਚ ਕੀ ਕੀ ਦਿੰਦਾ ਬਾਈ। ਇਹ ਸਮਾਨ ਸੱਜਣੋ ਤੁਸੀਂ ਵੀ ਦੇ ਕੇ ਆਪਣੇ ਜਾਨਵਰਾਂ ਤੋਂ ਵਧੀਆ ਦੁੱਧ ਲੈ ਸਕਦੇ ਹੋ। ਪਰ ਬਾਕੀ ਜਿਹੜੀ ਮੇਨ ਗੱਲ ਹੁੰਦੀ ਹੈ ਨਾ ਸੱਜਣੋ, ਦੁੱਧ ਮੇਨ ਗੱਲ ਹੁੰਦੀ ਹੈ ਦੇਣਾ ਹੁੰਦਾ ਬਰੀਡ ਨੇ। ਜੇ ਮੈਂ ਗੱਲ ਕਰ ਲਾਂ, ਬਰੀਡ ਨੇ ਦੁੱਧ ਦੇਣਾ ਹੁੰਦਾ। ਜੇ ਆਪਾਂ ਕਹਿ ਦਈਏ ਦੇਸੀ ਨੂੰ ਵੀ ਆਪਾਂ ਨਾ ਚਾਹੇ ਉਹਨੂੰ ਖੁਰਾਕ 'ਚ ਗੱਡ ਦਿਓ ਦੇਸੀ ਨੂੰ, ਉਹਨੇ 1-2 ਕਿਲੋ ਦਾ ਫਰਕ ਪਾ ਦੇਣਾ। ਪਰ ਜੇ ਆਪਾਂ ਕਹਿ ਲਈਏ ਵੀ 10 ਕਿਲੋ ਵਾਲੀ ਤੋਂ 20 ਲੈ ਲਾਂਗੇ, ਉਹ ਗੱਲ ਨਹੀਂ ਬਣਦੀ ਹਨਾ। ਲੈ ਬਾਕੀ ਆਹ ਝੋਟੀ ਵੀ ਬਾਈ ਕੋਈ ਚੰਗੀ ਐ, ਇਧਰੋਂ ਥੱਲਿਓਂ ਦੇਖ ਸਕਦੇ ਹੋ ਕੁਆਲਿਟੀ ਇਹਦੀ ਵੀ।
ਉਹ ਮੈਂ ਪਾਰ ਸਭ ਤੋਂ ਬਾਲਟੀ ਲੈ ਕੇ, ਛੋਟੂ ਬਾਲਟੀ ਲੈ ਕੇ।
ਤੇ ਬਾਕੀ ਅੱਜ ਰਾਜੇ ਬਾਈ ਦਾ ਫਾਰਮ ਦਿਖਾਇਆ ਆਪਾਂ ਨੇ ਰਾਏਕੋਟ ਤੋਂ, ਅੱਗੇ ਕਿਸੇ ਹੋਰ ਸੱਜਣ ਦਾ ਫਾਰਮ ਦਿਖਾਵਾਂਗੇ। ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਧੰਨਵਾਦ ਜੀ।